ਨਾ ਮੇਰਾ ਤਾਂ ਟਾਈਮ ਹੋਇਆ ਪਿਆ, ਮੈਂ ਤਾਂ ਜਾਵਾਂ। ਅੱਜ ਤਾਂ ਐਂ ਲੱਗਦਾ ਵੀ ਲੇਟ ਹੀ ਹੋ ਗਈ ਹੋਣੀ ਆ ਮੈਂ।
ਰਾਜਵੀਰ।
ਹਾਂ ਬੇਬੇ।
ਪੁੱਤ, ਮੈਂ ਤੈਨੂੰ ਥੋੜਾ ਜਿਹਾ ਇੱਕ ਕੰਮ ਜਿਹਾ ਪੁੱਛਦੀ ਸੀ।
ਕੀ ਕੰਮ ਆ ਦੱਸ?
ਮੈਨੂੰ ਸਾਨੂੰ ਥੋੜੇ ਜਿਹੇ ਪੈਸੇ ਦੇ ਕੇ ਜਾ, ਪੰਜ ਹਜ਼ਾਰ ਰੁਪਈਆ।
ਪੈਸੇ?
ਹਾਂ।
ਪੈਸੇ ਕੀ ਕਰਨੇ ਆ?
ਨਾ ਤਾਂ ਪੁੱਤ ਦੇਖ, ਆਪਾਂ ਸਿਲੰਡਰ ਭਰਾਉਣਾਗਾ, ਅੱਜ ਉਹ ਆਊਗਾ ਸਿਲੰਡਰ ਵਾਲਾ ਭਾਈ, ਤੇ ਨਾਲੇ ਥੋੜਾ ਜਿਹਾ ਦੇਖ ਰਸੋਈ ਵਾਲਾ ਆਪਣਾ ਸਮਾਨ ਮੁੱਕਿਆ ਪਿਆ ਹੈਗਾ ਤੇ ਉਹ ਲਿਆਉਣਾਗਾ।
ਨਾ ਇੰਨੀ ਛੇਤੀ ਕਿਵੇਂ ਸਮਾਨ ਮੁੱਕ ਗਿਆ? ਹਜੇ ਸਮਾਨ ਲਿਆਂਦੇ ਨੂੰ ਤਾਂ ਮਹੀਨਾ ਵੀ ਨਹੀਂ ਹੋਇਆ ਹੈਗਾ। ਇੰਨਾ ਨਾ ਰਾਸ਼ਨ ਪਾਣੀ ਖਤਮ ਕਰਿਆ ਕਰੋ।
ਲੈ ਕੇ ਤਾਂ ਪੁੱਤ ਖਾਂਦੇ ਆ, ਫਿਰ ਮੁੱਕੂ ਹੀ ਤਾਂ ਆਪਾਂ ਹੁਣ ਹੱਥੋਂ ਤੜਕੇ ਹੱਥ ਪਾਉਣੇ ਆ ਸਮਾਨ ਚ, ਉਹਨੇ ਤਾਂ ਮੁੱਕਣਾ ਹੀ ਹੈ।
ਉਹ ਫਿਰ ਹਿਸਾਬ ਨਾਲ ਵਰਤੀ ਦੀ ਹੁੰਦੀ ਹੈ ਚੀਜ਼। ਉਹ ਹਰਪ੍ਰੀਤ ਤਾਂ ਡੋਲਦੀ ਵੱਧ ਹੈਗੀ, ਵਰਤਦੀ ਘੱਟ ਆ। ਉਹ ਮੈਨੂੰ ਪਤਾ ਹੀ ਹੈ, ਸਭ ਕੁਝ ਉੱਥੇ ਬਣਾ ਬਣਾ ਕੇ ਦਾਣੇ ਚ ਪਾਇਆ ਪਿਆ ਹੁੰਦਾ।
ਲੈ ਕੁੜੇ, ਐ ਕੋਈ ਅਸੀਂ ਰਾਜਵੀਰ ਨਿਆਣੀਆਂ ਤਾਂ ਨਹੀਂ ਵੀ ਅਸੀਂ ਵੀ ਬਣਾ ਬਣਾ ਦਾਣੇ ਚ ਪਾ ਦਿਆਂਗੇ, ਉਹਨਾਂ ਕੁ ਬਣਾਉਣੇ ਆ, ਕਿੰਨਾ ਕੁ ਖਾਣਾ ਹੁੰਦਾ।
ਨਾਲੇ ਕਿੰਨਾ ਕੁ ਕੰਮ ਆ ਆਪਣੇ, ਬਸ ਰੋਟੀ ਸਬਜ਼ੀ ਹੈਗੀ ਤੇ ਚਾਹ ਬਣਾਉਣੇ ਆ। ਤਿੰਨ ਮਹੀਨੇ ਤਾਂ ਸਿਲੰਡਰ ਨਿਕਲਣਾ ਚਾਹੀਦਾ, ਸਿਲੰਡਰ ਦਾ ਇੱਕ ਮਹੀਨਾ ਵੀ ਨਹੀਂ ਕੱਟਿਆ।
ਨਾ ਤਿੰਨ ਮਹੀਨੇ ਕਦੋਂ, ਆਪਾਂ ਸਾਰਾ ਕੰਮ ਹੀ ਆਪਣਾ ਸਿਲੰਡਰ ਤੇ, ਉਹ ਤਾਂ ਹੁਣ ਮੁੱਕਣਾ ਹੀ ਆ, ਉਹ ਕੋਈ ਆਪਣੀ ਖਾਣ ਵਾਲੀ ਚੀਜ਼ ਤਾਂ ਹੈ ਹੀ ਨਹੀਂ ਗੀ।
ਪਤਾ ਹੀ ਹੈ ਮੈਨੂੰ ਬੇਬੇ, ਧਰ ਕੇ ਦਾਲ ਪਾਣੀ ਚਾਹਾਂ ਪਾਣੀਆਂ ਅੰਦਰ ਏਸੀ ਚ ਵੜ ਜਾਂਦੀ ਆ, ਉਹ ਦੋ ਦੋ ਘੰਟੇ ਗੈਸ ਮੱਚੀ ਜਾਂਦਾ ਰਹਿੰਦਾ।
ਚਲੋ ਭਾਈ, ਭਾਵੇਂ ਦੀ ਦੋ ਘੰਟੇ ਬਾਅਦ ਭਾਵੇਂ ਘੰਟਾ, ਦੇਖ ਤੇਰਾ ਤਾਂ ਰਾਜਵੀਰ ਇਹ ਗੱਲ ਆਖਣ ਦਾ ਤਾਂ ਹੱਕ ਹੀ ਨਹੀਂ ਬਣਦਾ ਹਨਾ।
ਚਲ ਮੇਰਾ ਤਾਂ ਹੱਕ ਨਹੀਂ ਬਣਦਾ, ਮੈਂ ਐਂ ਕਹਿੰਦੀ ਸੀਗੀ ਐਤਕੀ ਨਾ ਮੇਰਾ ਹੱਥ 'ਚ ਤੰਗ ਆ ਬਾਹਲਾ, ਸਾਰੇ ਕਬੀਲਦਾਰੀ 'ਚ ਹੀ ਚੱਲ ਗਈ ਮੇਰੀ ਤਨਖਾਹ, ਤੇ ਅਗਲੀ ਤਨਖਾਹ ਤੇ ਦੇਖੂੰਗੀ ਦੇਊਂਗੀ। ਤੇ ਤੂੰ ਨਾ ਬਾਈ ਗਰਲਾਲ ਨੂੰ ਕਹਿ ਦੇ, ਉਹ ਤੋਂ ਫੜ ਲਓ ਪੈਸੇ ਤੁਸੀਂ।
ਉਹ ਤਾਂ ਉਹਨੇ ਆਖਿਆ ਹਰਪ੍ਰੀਤ ਨੇ, ਕਹਿੰਦੀ ਰਾਜਵੀਰ ਤੋਂ ਫੜ ਲਾ।
ਮੈਂ ਜਾਣੀ ਆ ਹੁਣ। ਨਾ ਰਾਜਵੀਰ ਕੋਲੇ ਉਹੀ ਗੱਲ ਕਿ ਮੋਰ ਨਹੀਂ ਸੁਣਦੀ ਹੈਗੀ ਰੋਜ਼ ਰੋਜ਼। ਮੈਨੂੰ ਤਾਂ ਮਹੀਨੇ ਤੋਂ ਤਨਖਾਹ ਮਿਲਦੀ, ਉਹ ਵੀ ਐ ਨਹੀਂ ਪਤਾ ਲੇਟ ਫੇਟ ਪਾ ਦੇਣਾ।
ਨਾ ਫਿਰ ਉਹਦੇ ਕੋਲੇ ਕੀ ਮੂਰਨੀ ਆ ਮੋਰਨੀ ਸੂੰਦੀ ਆ ਗੁਰਲਾਲ ਕੋਲੇ, ਉਹ ਕਿੱਥੋਂ ਲਿਆਵੇ?
ਸਭ ਕੁਛ ਆ ਦੇਖ ਉਹਦੇ ਕੋਲੇ, ਤੇ ਅਮ, ਪੈਸਿਆਂ ਤੋਂ ਬਿਨਾਂ ਆਪਣੇ ਪਰਿਵਾਰ 'ਚ ਕੋਈ ਨਹੀਂ ਹੈਗਾ, ਸਭ ਅੱਡੋ ਅੱਡੀ ਰੱਖਦੇ ਨੇਗੇ।
ਨਾ ਅੱਡੋ ਅੱਡ ਰੱਖਦੇ ਫਿਰ ਤੇ ਫਿਰ ਤੂੰ ਵੀ ਅੱਡੋ ਅੱਡੀ ਰੱਖਦੀ ਆ, ਸਾਨੂੰ ਕਿਤੇ ਤੂੰ ਭੇਤ ਨਹੀਂ ਦਿੱਤਾ ਤੇਰੀ ਤਨਖਾਹ ਦਾ।
ਮੈਂ ਤਾਂ ਸਾਰੀ ਤਨਖਾਹ ਕਬੀਲਦਾਰੀ 'ਚ ਚਲਾ ਦਿੰਦੀ ਆ, ਤੈਨੂੰ ਦੱਸੀ ਤਾਂ ਜਾਂਦੀ ਆ ਵੀ ਭਾਈ ਹੋਰ ਵੀ ਕੰਮ ਬਥੇਰੇ ਨੇ, ਤੁਸੀਂ ਤਾਂ ਇੱਥੇ ਵਿਹਲੀਆਂ ਬੈਠੀਆਂ ਖਾਈ ਜਾਂਦੀਆਂ ਤੇ ਪੈ ਜਾਂਦੀਆਂ। ਚੰਗਾ ਮੈਂ ਜਾਂਦੀ ਆ ਹੁਣ, ਮੈਂ ਲੇਟ ਹੋਈ ਜਾਂਦੀ ਆ।
ਨਾ ਵਿਹਲੀਆਂ ਬੈਠਣ ਸਾਨੂੰ ਕੰਮ ਨਹੀਂ, ਗੋਹਾ ਵੀ ਸਿੱਟਦੇ ਆ, ਨੀਰੇ ਚਾਰੇ ਵੀ ਪਾਉਣਾ, ਸਾਰੇ ਝਾੜੂ ਪੋਚੇ ਵੀ ਕਰਦੇ ਆ, ਅਸੀਂ ਤਾਂ ਵਿਹਲੀਆਂ। ਤੂੰ ਦੇਖ ਭਾਈ ਕਿੱਡਾ ਬਾਹਲਾ ਕੰਮ ਚੌਕੀ ਹੋ ਕੇ ਆਉਣੀ ਆ।
ਤੇ ਮੈਂ ਨੌਕਰੀ ਕਰਦੀ ਆ, ਨੌਕਰੀ ਕਰਨੀ ਕੋਈ ਸੌਖੀ ਆ? ਬੂਥ ਲੱਗ ਜਾਂਦੀ ਹੈ ਬੰਦੇ ਦੀ।
ਲੈ ਨੌ- ਨੌਕਰੀ ਸਾਨੂੰ ਸਮਾ ਦੇ, ਅਸੀਂ ਵਗ ਜਾ ਕਰਾਂਗੇ ਨੌਕਰੀ ਤੇ ਫਿਰ ਤੂੰ ਬਾਹਲੀ ਔਖੀਆਂ ਤਾਂ।
ਤੁਸੀਂ ਤਾਂ ਕਿਤੇ ਮੈਂ ਕਹਿੰਦੀ ਹਾਂ ਹੋਰ ਨਾ ਕੁਛ ਕਰ ਲਿਓ।
ਆਹ ਦੇਖ ਲੈ ਕਿੰਨੀਆਂ ਕਿੰਨੀਆਂ ਧੁੱਪਾਂ ਹੁੰਦੀਆਂ, ਸਾਰਾ ਦਿਨ ਸਾਨੂੰ ਮ- ਫਿਰਦੀਆਂ ਲੰਘ ਜਾਂਦਾ, ਐਡੀਆਂ ਐਡੀਆਂ ਬੇਈਆਂ ਖੁੱਲ ਗਈਆਂ ਪੈਰਾਂ ਤੇ।
ਅੱਛਾ, ਨਾ ਮੈਂ ਛਾਂ 'ਚ ਜਾਂਦੀ ਆ? ਮੈਨੂੰ ਰੱਬ ਛਾਂ ਕਰਦਾ ਕੱਲੀ ਨੂੰ? ਮੈਂ ਵੀ ਧੁੱਪੇ ਜਾਂਦੀ ਹੈਗੀ।
ਉੱਥੇ ਜਾ ਕੇ ਤੂੰ ਏਸੀ ਵਾਲੇ ਕਮਰੇ 'ਚ ਹੀ ਬੈਠ ਜਾਨੀ ਹੈਂਗੀ।
ਪੜ੍ਹਾਈਆਂ ਕਰੀਆਂ ਨੇ, ਮਿਹਨਤ ਕਰੀਏ ਫੇਰ ਬਹਿਨੀ ਏਸੀ ਵਾਲੇ ਕਮਰੇ 'ਚ।
ਤੇ ਫਿਰ ਅਸੀਂ ਤਾਂ ਅਸੀਂ ਵੀ ਵਿਹਲੀਆਂ ਖਾਂਦੀਆਂ, ਜੇ ਤੂੰ ਪੜ੍ਹਾਈਆਂ ਕਰੀਆਂ ਮਿਹਨਤ ਕਰਦੀਆਂ ਤੇ ਅਸੀਂ ਵੀ ਮਿਹਨਤ ਕਰਕੇ ਹੀ ਖਾਂਦੀਆਂ ਐ।
ਮੈਨੂੰ ਨਹੀਂ ਪਤਾ ਬੇਬੇ, ਮੇਰੀ ਗੱਲ ਸੁਣ, ਕਿਵੇਂ ਮਰਜ਼ੀ ਡੰਗ ਲਾਓ ਕਿਵੇਂ ਨਾ, ਚੁੱਲ੍ਹੇ 'ਚ ਅੱਗ ਪਾ ਲਓ, ਤੇ ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ।
ਲੈ ਦੇਖ ਲੈ, ਜਵਾਬ ਦਿੱਤੇ ਤਾਂ ਸਰ ਗਿਆ ਨੂੰ ਤਾਂ ਕਹਿੰਦੀ ਚੁੱਲ੍ਹੇ 'ਚ ਅੱਗ ਪਾ ਲਓ। ਤੂੰ ਤਾਂ ਵਗ ਜਾਨੀ ਆਪਦੀ ਨੌਕਰੀ ਤੇ ਆਪਦੀ ਡਿਊਟੀ ਤੇ, ਔਖਾ ਗਾ ਸਾਨੂੰ ਆ ਸੱਸ ਨੂੰਹਾਂ ਨੂੰ, ਸਾਥੋਂ ਕੇ ਚੁੱਲ੍ਹੇ ਮੂਹਰੇ ਮੱਚੀ ਦਾ। ਦੇਖ ਲੈ ਜ- ਪੰਜ ਰੁਪਈਏ ਨਹੀਂ ਜਮਾ ਦੇ ਕੇ ਬਚਦੀ, ਪਤਾ ਨਹੀਂ ਕੀ ਤਾਂ ਕਰਦੀ ਆ ਤਨਖਾਹ ਦਾ, ਕੀ ਪਤਾ ਨਹੀਂ ਨਾ ਕਰਦੀ ਆ।
ਲੈ ਪੁੱਛਾਂ ਬੇਬੇ ਨੂੰ, ਫੜ ਲਏ ਹੋਣਗੇ ਰਾਜਵੀਰ ਤੋਂ ਪੈਸੇ।
ਸਮਾਨ ਵੀ ਲੈ ਕੇ ਆਉਣਾ ਫਿਰ, ਸਮਾਨ ਸਾਰਾ ਮੁੱਕਿਆ ਪਿਆ। ਬੇਬੇ ਤਾਂ ਲੈ ਬੈਠੀ ਐ, ਤਾਂ ਕੁਰਸੀਆਂ ਇਕੱਠੀਆਂ ਕਰਕੇ ਉੱਤੇ ਚੜੀ।
ਹੋਰ ਪੁੱਤ, ਮੈਂ ਤਾਂ ਲੱਤ ਤਿੰਨ ਤੇ ਤਿੰਨ ਤੇ ਬਹਿ ਗਈ ਪੁੱਤ, ਮੈਂ ਤਾਂ ਬਸ ਆਈ ਦਿਮਾਗ ਜਿਹਨੂੰ ਪਤਾ ਨਹੀਂ ਮੇਰੇ ਨੂੰ ਕੀ ਹੋ ਗਿਆ।
ਐ ਸਾੜੀਆਂ ਧਰ ਕੇ ਘੁੰਮੇਗੀ। ਕਹਿੰਦਾ ਦਿਮਾਗ ਨੂੰ ਕੀ ਹੋ ਗਿਆ ਤੇਰੇ ਨੂੰ?
ਹਾਂ, ਮੈਂ ਦਿਮਾਗ ਨੂੰ ਆਪ ਹੀ ਹੋ ਗਿਆ। ਪੈਸੇ ਮੰਗੇ ਸੀ ਰਾਜਵੀਰ ਤੋਂ, ਮੈਂ ਕਿਹਾ ਨਾ ਤੇ ਦੇਖੋ ਨਾ ਆਪਣਾ ਸਿਲੰਡਰ ਮੁੱਕਿਆ ਪਿਆ ਹੈਗਾ ਤੇ ਨਾਲੇ ਦੇਖੋ ਰਸੋਈ ਦਾ ਸਮਾਨ ਮੁੱਕਿਆ ਪਿਆ ਹੈਗਾ।
ਹਾਂ, ਫਿਰ ਤੈਨੂੰ ਕਹੀ ਸੀ ਵੀ ਪੰਜ ਹਜ਼ਾਰ ਰੁਪਿਆ ਫੜ ਲਈ, ਫੜ ਲਿਆ?
ਹਾਂ ਹਾਂ, ਉਹ ਤਾਂ ਦੱਸ ਦੇਗੀ ਪੰਜ ਦੇ ਥਾਂ।
ਲੈ ਫਿਰ ਤਾਂ ਵਧੀਆ ਹੋਇਆ ਜੇ ਦੱਸ ਦੇਗੀ, ਫਿਰ ਕਿਉਂ ਦਿਮਾਗ ਖਰਾਬ ਹੋਇਆ ਤੇਰਾ?
ਹੋਰ ਉਹ ਤਾਂ ਇੰਨੇ ਦੇਗੀ, ਉਹ ਤਾਂ ਮੈਨੂੰ ਮੂੰਹ ਚੋਂ ਬੋਲ ਨਹੀਂ ਕੱਢਣ ਦਿੱਤਾ। ਪਹਿਲੀ ਵਾਰ ਉਹਦੀ ਦਸ ਹਜ਼ਾਰ ਦੀ ਗੁੱਟੀ ਫੜਾਤੀ ਉਹਨੇ ਤਾਂ ਜਰਕਦੇ ਨੇ।
ਫੜਾਉਣੀ ਆ ਬੇਬੇ, ਤਨਖਾਹ ਆਉਂਦੀ ਆ ਉਹਦੀ, ਆਪਾਂ ਕਿਹੜਾ ਕਿਤੇ ਤਨਖਾਹ ਤੋਂ ਫੜੀ ਆ, ਉਹਦੇ ਕੋਲੇ ਹੁੰਦੇ ਪੈਸੇ, ਜਦੋਂ ਤਾਂ ਮੰਗ ਲਏ ਉਹਦੀ ਪਰਸ ਚੋਂ ਕੱਢ ਕੇ ਦੇਗੀ। ਦੇਖ ਲੈ ਕਿੱਡੀ ਸਿਆਣੀ ਆ ਵਿਚਾਰੀ, ਲੋਕਾਂ ਦੀਆਂ ਦੇਖ ਲੈ ਬੇਬੇ ਦਿੰਦੀਆਂ ਨਹੀਂ ਰੁਪਈਆ ਵੀ ਜਿਹੜੀਆਂ ਨੌਕਰੀ ਕਰਦੀਆਂ।
ਹਾਂ
ਆਪਣੀ ਤਾਂ ਰਾਜਵੀਰ ਦਾ ਸੁਭਾਅ ਨਰਮ ਹੈ।
ਹਾਂ, ਦੇਖ ਲੈ ਫਿਰ ਆਪਣੀ ਵੀ ਕਿੱਡੀ ਸਿਆਣੀ, ਆਪਾਂ ਨੂੰ ਪੰਜੀ ਨਹੀਂ ਦਿੰਦੀ, ਦੇਖ ਲੈ ਕਰੇ।
ਹਾਂ ਚੱਲ ਫਿਰ ਆਇਆ ਨਾ ਇਹਦਾ ਬਾਈ ਆ ਜਾਊਗਾ, ਉਹ ਆ ਕੇ ਜਾਊਗਾ ਮਾਨਸਾ, ਜਦੋਂ ਉਹ ਆਇਆ ਉਹਨੂੰ ਫੜਾ ਦੀ। ਸਿਲੰਡਰ ਆਪਾਂ ਭਰਾ ਲਾਂਗੇ ਉਰੇ ਬਾਹਰ ਗਿਆ ਹਜ਼ਾਰ ਰੁਪਈਆ ਰੱਖ ਲਾਂਗੇ, ਹੁਣ ਤਾਂ ਨੌ ਸੌ ਦਾ ਹੋ ਗਿਆ।
ਨੌ ਸੌ ਦਾ ਤਾਂ ਹੋ ਗਿਆ, ਕੁਛ ਨਹੀਂ ਦੇ ਕੇ ਗਈ ਕਮਲ ਗਏ, ਭੁੱਲ ਗਏ ਭੁੱਲ ਗਏ, ਕੁਛ ਨਹੀਂ ਦੇ ਕੇ ਗਈ, ਜਵਾਬ ਦੇਗੀ ਚਿੱਟਾ।
ਹਾਂ ਵੀ ਤਾਂ ਕਹੀ ਜਾਂਦੀ ਦਸ ਹਜ਼ਾਰ ਦੇਗੀ, ਹੁਣ ਕਹਿੰਦੀ ਜਵਾਬ ਦੇਗੀ। ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਆਉਂਦੀ, ਫਿਰ ਤੂੰ ਐਂ ਕਿਉਂ ਕਿਹਾ ਸੀ ਪੈਸੇ ਦੇਗੀ?
ਫਿਰ ਹੁਣ ਹੋਰ ਕੀ ਆਖਾਂ? ਤੂੰ ਕਹਿੰਦੀ ਕਿ ਦੇਗੀ ਕਿ ਵਧੀਆ ਹੋ ਗਿਆ, ਕਿੱਥੋਂ ਦੇਗੀ? ਜਮਾ ਰੁਪਈਆ ਨਹੀਂ ਤਾਂ ਧਰ ਕੇ ਗਈ ਹੱਥ ਤੇ, ਕਹਿੰਦੀ ਮੇਰੇ ਕੋਲ ਤਾਂ ਕੁਛ ਨਹੀਂ ਹਜੇ, ਤੂੰ ਤਾਂ ਕਹਿੰਦੀ ਬਾਹਲਾ ਖਰਚਾ ਕਰ ਦੂੰ।
ਤੇ ਫਿਰ ਬੇਬੇ ਜੇ ਬਾਹਲਾ ਖਰਚਾ ਤਾਂ ਚੱਲ ਭਾਈ ਹੁਣ ਘਰਾਂ ਦੇ ਖਰਚੇ ਤਾਂ ਹੁੰਦੀ ਆ, ਹੁਣ ਰਸੋਈ ਦਾ ਸਮਾਨ ਸਾਰਾ ਟੱਬਰ ਹੀ ਖਾਂਦਾ, ਮੈਂ ਕੱਲੀ ਤਾਂ ਖਾ ਨਹੀਂ ਜਾਂਦੀ, ਜੇ ਮੈਂ ਕੰਮ ਕਰਦੀ ਹਾਂ ਮੈਂ ਹੀ ਖਾ ਜਾਂਦੀ ਆ।
ਨਾ ਪੁੱਤ, ਸਾਰਾ ਪਰਿਵਾਰ ਹੀ ਖਾਂਦਾ, ਤੂੰ ਕਿਉਂ ਖਾ ਜਾਨੀ ਹੈਗੀ?
ਫੇਰ
ਜੇ ਤੈਨੂੰ ਕਹਿੰਦੇ ਆ ਫੇਰ ਹੀ ਤੂੰ ਬਣਾਉਣੀ ਆ ਕੋਈ ਚੀਜ਼।
ਹਾਂ
ਕਹਿੰਦੀ ਤੂੰ ਤਾਂ ਬਾਹਲਾ ਬਣਾ ਬਣਾ ਕੇ ਕਹਿੰਦੀ ਤੌੜਿਆਂ 'ਚ ਪਾਈ ਜਾਂਦੀ ਉਹ ਖਾਲ ਵਾਲਿਆਂ 'ਚ, ਆਪਾਂ ਨੂੰ ਤਾਂ ਕਾਮਲੀਆਂ ਸਮਝਦੀ ਐ।
ਦੇਖ ਬੇਬੇ, ਜੇ ਪੂਰਾ ਆਟੇ ਦਾ ਬਚ ਜੇ ਉਹ ਵੀ ਦਾਣੇ ਚ ਪਾਉਣਾ ਪੈਂਦਾ, ਦੋ ਰੋਟੀਆਂ ਵੀ ਪਾਉਣੀਆਂ ਪੈਂਦੀਆਂ, ਕਈ ਵਾਰੀ ਚਾਹ ਪਾਣੀ ਜਾਂ ਦਾਲ ਪਾਣੀ ਬਚ ਰਹੇ ਫਿਰ ਤਾਂ ਦਾਣੇ ਚ ਹੀ ਪਾਵਾਂਗੇ ਕਿ ਹੁਣ ਬੇਹਾ ਬੂਹਾ ਖਾਈ ਜਾਇਆ ਕਰੀਏ ਦਸ ਦਿਨ ਇਕੱਠਾ ਕਰਕੇ।
ਉਹ ਤਾਂ ਐਂ ਕਹਿੰਦੀ ਆ ਬਸ ਵੀ ਬਿਹਾ ਆਪਦੀਆਂ ਸੱਜਰੀਆਂ ਵਧੀਆ ਪਰੌਠੇ ਲਾ ਕੇ ਲੈ ਜਾਂਦੀ ਆ ਪਾ ਕੇ ਟੀਫਨ 'ਚ, ਵੀ ਇਹ ਮਗਰੋਂ ਬਿਹਾ ਖਾਈ ਜਾਣ। ਮੈਂ ਕਿਹਾ ਅਸੀਂ ਕਿਹਾ ਕੋਈ ਕਾਮਲੀਆਂ ਦੀ ਅਸੀਂ ਦਾਣੇ 'ਚ ਪਾਈ ਜਾਂਦੇ ਆਂਗੇ। ਕਹਿੰਦੀ ਸਿਲੰਡਰ ਆਪੇ ਕਹਿੰਦੀ ਰਹਿਣ ਦੇ ਭਰਾਉਣ ਨੂੰ, ਤਿੰਨ ਮਹੀਨਿਆਂ ਨੀ ਆਦੀ ਤੁਸੀਂ ਤਾਂ ਚਲਾਉਂਦੀਆਂ, ਅੱਗ ਮਚਾ ਲਿਆ ਕਰੋ ਕਹਿੰਦੀ ਚੁੱਲ੍ਹੇ 'ਚ।
ਅੱਛਾ ਕਹਿੰਦੀ ਚੁੱਲ੍ਹੇ 'ਚ ਅੱਗ ਮਚਾ ਲਓ ਨਾ, ਰੁੱਤ ਕਿਹੜੀ ਆ, ਉਹੀ ਗੱਲ ਇੰਨੀ ਗਰਮੀ ਪੈਂਦੀ ਉਤੋਂ ਇੱਕ ਆਪਣੀ ਕੋਈ ਰਸੋਈ ਨਹੀਂ ਚੁੱਲ੍ਹਾ ਧਰਨ ਨੂੰ, ਚੱਲ ਰਸੋਈ ਹੋਵੇ ਮਾੜੀ ਮੋਟੀ ਗੋਹੇ ਗਾਹੇ ਲਾ ਕੇ ਕੋਈ ਦਾਲ ਸਬਜ਼ੀ ਧਰ ਦਿਆ ਕਰੀਏ, ਹੁਣ ਧਰੀਏ ਕਿੱਥੇ ਪਹਿਲਾਂ ਮੈਨੂੰ ਐਂ ਦੱਸ।
ਹਾਂ, ਐਂ ਬੋਲੀ ਐ। ਹਾਂ, ਕਿਉਂ ਪੁੱਤ ਧਰੀ ਜਾਂਦੀ ਐ, ਗਰਮੀ ਵਾਲੀ ਐ ਪੁੱਤ, ਆਪਾਂ ਕਿਉਂ ਕਿਉਂ ਮੱਚੀ ਦੇ।
ਫਿਰ ਤੂੰ ਉਹਨੂੰ ਐਂ ਕਹਿ ਦੀ, ਸਿੱਧੇ ਹੀ ਕਹਿ ਦੀ ਮੈਂ ਮੈਂ ਵੀ ਭਾਈ ਆਥਣ ਦਾ ਰੋਟੀ ਟੁੱਕ ਕਰ ਲਿਆ ਕਰ, ਤੜਕੇ ਦਾ ਮੈਂ ਕਰ ਲਿਆ ਕਰੂੰ, ਚੁੱਲ੍ਹੇ ਤੇ ਕਰ ਲਿਆ ਕਰਾਂਗੀ ਮੈਂ, ਤੜਕੇ ਪਕਾ ਲਿਆ ਕਰੂੰ, ਆਥਣੇ ਪਕਾ ਲਿਆ ਕਰੀ, ਆਥਣੇ ਤਾਂ ਕਰੀ ਹੁੰਦੀ ਐ।
ਉਹ ਤਾਂ ਹਾਂ ਘਰੇ ਤਾਂ ਹੁੰਦੀ ਆ, ਉਹ ਤਾਂ ਕਹਿ- ਉਹ ਤਾਂ ਕਹਿੰਦੀ ਮੈਂ ਥੱਕੀ ਆਉਣੀ ਆ, ਮੈਂ ਤਾਂ ਆ ਕੇ ਕਹਿੰਦੀ ਦਮ ਲੈਣੀ ਆਂਗੀ, ਰੈਸਟ ਕਰਦੀ ਆਂਗੀ।
ਹਾਂ ਫੇਰ ਦੇਖ ਭਾਈ ਮੈਂ ਇੱਥੋਂ ਦੋ ਟਾਈਮ ਰੋਟੀ ਨਹੀਂ ਚੁੱਲ੍ਹੇ ਤੇ ਬਣਦੀ, ਇੱਕ ਟਾਈਮ ਤਾਂ ਮੈਂ ਬਣਾ ਦੂੰਗੀ, ਜਿਵੇਂ ਉਹ ਚੱਲਦੀ ਆ ਉਵੇਂ ਹੀ ਸਹੀ। ਫਿਰ ਬਾਕੀ ਫਿਰ ਉਹਦੀ ਤਨਖਾਹ ਦਾ ਹਿਸਾਬ ਲੈ ਪਈ ਉਹ ਤੋਂ, ਜਿਹੜੀ ਤਨਖਾਹ ਹੁੰਦੀ ਹੈ ਫਿਰ ਉਹ ਜਾਂਦੀ ਕਿੱਥੇ ਹੈ?
ਫਿਰ ਉਹ ਵੀ ਹਿਸਾਬ ਤਾਂ ਪੁੱਤ ਫਿਰ ਹੁਣ ਆਪਾਂ ਨੂੰ ਲੈਣਾ ਹੀ ਪਊਗਾ ਫਿਰ, ਕਦੋਂ ਆਪਾਂ ਨੂੰ ਕੋਈ ਇਲਾਜ ਪੰਜ ਹਜ਼ਾਰ ਹੀ ਮੰਗਿਆ ਸੀ, ਉਹੀ ਨਹੀਂ ਆਪਾਂ ਨੂੰ ਦਿੱਤਾ ਨਹੀਂ, ਫਿਰ ਹੁਣ ਤਾਂ ਆਪਾਂ ਹਿਸਾਬ ਹੀ ਮੰਗਿਆ ਕਰਾਂਗੇ, ਹੁਣ ਹੋਰ ਕੀ ਕਰਾਂਗੇ?
ਹਾਂ ਨਾ ਪੰਜਾਹ ਹਜ਼ਾਰ ਰੁਪਈਆ ਲੈਂਦੀ ਹੈ, ਪੰਜਾਹ ਹਜ਼ਾਰ ਰੁਪਈਏ ਚੋਂ ਪੰਜ ਹਜ਼ਾਰ ਵੀ ਨਹੀਂ ਦੇ ਸਕਦੀ। ਜਾਂਦੇ ਕਿੱਥੇ ਫਿਰ ਉਹਦੇ ਪੈਸੇ? ਕਰਦੀ ਕੀ ਹੈ ਪੈਸਿਆਂ ਦਾ?
ਕੀ ਪਤਾ ਕੀ ਕਰਦੀ।
ਮਾੜਾ ਮੋਟਾ ਤੂੰ ਤਾਂ ਪੁੱਛ ਸਕਦੀ ਹੈ ਵੀ ਭਾਈ ਤੇਰੀ ਤਨਖਾਹ ਫਿਰ ਜਾਂਦੀ ਕਿੱਥੇ ਐ?
ਫਿਰ ਹੁਣ ਤਾਂ ਪੁੱਛਾਂਗੀ ਕਦੋਂ ਅੱਜ ਜਵਾਬ ਦਿੱਤਾ, ਹੁਣ ਤਾਂ ਆਪਾਂ ਜਮਾ ਪੂਰਾ ਗੱਲ ਦਾ ਨਿਰਣਾ ਲਵਾਂਗੇ ਉਹ ਤੋਂ।
ਦੇਖ ਭਾਈ, ਆਉਣ ਵਾਲਾ ਉਹ ਖੇਤੋਂ, ਕਿਵੇਂ ਮਰਜ਼ੀ ਜਵਾਬ ਦੇਈ ਉਹਨੂੰ, ਭਾਵੇਂ ਤਾਂ ਕਿਸੇ ਤੋਂ ਲਿਆ ਕੇ ਦੇਈ ਪੈਸੇ ਤੇ ਭਾਵੇਂ ਸਮਾਨ ਉਹੀ ਗੱਲ ਧਾਰ ਲਿਆਓ, ਕੁਛ ਮਰਜ਼ੀ ਕਰੋ। ਮੇਰੇ ਤਾਂ ਕੋਈ ਹੁਣ ਮੈਂ ਹੱਲ ਨਹੀਂ ਮੇਰੇ ਕੋਲੇ ਤੁਹਾਡਾ।
ਮੈਂ ਤੇਰੀ ਤਾਈ ਤੋਂ ਨਾ ਫੜ ਲਿਆ ਮਾਂ, ਤੇਰੀ ਤਾਈ ਤੋਂ ਫੜ ਲਿਓ ਨਹੀਂ, ਆਪਾਂ ਫੇਰ ਦੇ ਦਾਂਗੇ ਉਹਦੀ ਤਨਖਾਹ ਹੀ ਤੋਂ ਰਾਜਵੀਰ ਦਾ ਉਹਦੇ ਕਹਿ ਦਾਂਗੇ ਆਪਾਂ।
ਤਨਖਾਹ ਆਈ ਤਾਂ ਤਾਂ ਫੇਰ ਹੀ ਦੇਵਾਂਗੀ ਜੇ ਅਗਲੀ ਤੈਨੂੰ ਰੁਪਈਆ ਦੇਊਗੀ। ਪਹਿਲਾਂ ਹਿਸਾਬ ਤਾਂ ਮੰਗੋ ਤਾਂ, ਜਦੋਂ ਉਹਦੇ ਕੋਲ ਹੈਗੇ ਨੇ ਪੈਸੇ, ਕਿਉਂ ਫੜੀਏ ਤਾਈ ਕਿਉਂ? ਉਸੇ ਤੋਂ ਫੜੀਆਂ ਆਥਣੀਆਂ ਆਈ ਤੋਂ।
ਚੰਗਾ ਚੱਲ ਫਿਰ, ਇਹ ਵੀ ਗੱਲ ਠੀਕ ਹੈ ਇਹਦੀ।
ਆਹੋ।
ਕਹਿੰਦੀ ਉਸੇ ਤੇ ਫੜੀ, ਆਦੀ ਤਾਈ ਦੇ ਕਿਉਂ ਐਵੇਂ ਮੰਗਣ ਜਾਣਾ ਪੈਸੇ। ਇਹਦੀ ਵੀ ਵਧੀਆ ਗੱਲ ਠੀਕ ਹੈਗੀ। ਤੇ ਆਉਣ ਦੇ, ਉਸੇ ਤੇ ਹੀ ਮੰਗੂੰਗੀ ਰਾਜਵੀਰ ਤੋਂ ਵੀ ਭਾਈ ਸਾਹਿਬ ਦੇ ਮੈਨੂੰ ਤਾਂ ਤੇਰੀ ਤਨਖਾਹ ਦਾ।
ਹੁਣ ਆ ਬਾਈ ਖੜਾ ਮੂਹਰੇ, ਨਾਲੇ ਤਾਂ ਜਾਂਦਿਆਂ ਨੂੰ ਤਪਾਉਂਦੇ ਨੇ, ਨਾਲੇ ਆਉਂਦੀ ਨੂੰ ਫੇਰ ਲੱਗ ਜਾਂਦੇ ਨੇ। ਹੁਣ ਇਹ ਪਤਾ ਨਹੀਂ ਕੀ ਡਿਮਾਂਡ ਪਾਊਗਾ। ਬਈ ਇੱਥੇ ਹੀ ਖੜਾ ਬਾਹਰ ਹੀ।
ਰਾਜਵੀਰ, ਉਹ ਮੈਂ ਤਾਂ ਕੀ ਖੜਾਂਗਾ, ਤੂੰ ਤਾਂ ਪੰਜਾਹ ਹਜ਼ਾਰ ਰੁਪਇਆ ਲੈਣੀ ਆ।
ਹਾਂ ਬਈ। ਹਾਂ।
ਖੇਤੀ ਚੋਂ ਦੱਸ ਕੀ ਬਚਦਾ ਹੈ? ਉਹ ਖਰਚੇ ਪਾਣੀ ਚੋਂ
ਫਿਰ ਨਾ ਕਰੋ ਖੇਤੀ, ਜੇ ਨਹੀਂ ਕੁਛ ਬਚਦਾ ਮੇਰਾ ਤਾਂ ਨਾ ਦਿਮਾਗ ਹੋ, ਫਿਰ ਠੇਕੇ ਤੇ ਲਾ ਦੋ ਜ਼ਮੀਨ।
ਗੱਲ ਐ ਨਹੀਂ ਕਹਿੰਦਾ ਮੈਂ, ਠੇਕੇ ਤੋਂ ਹੁਣ ਤਾਂ ਆਪਾਂ ਨੂੰ ਲੱਖ ਬਚਦਾ ਕਿੱਲੇ ਚੋਂ, ਫਿਰ ਤਾਂ ਆਪਾਂ ਨੂੰ ਸੱਤਰ ਹੀ ਬਚੂ ਕਿੱਲੇ ਚੋਂ, ਪਝੱਤਰ, ਫਿਰ ਤਾਂ ਹੋਰ ਆਮਦਨ ਘਟ ਜੂਗੀ। ਉਹ ਮੈਂ ਤਾਂ ਐਂ ਕਹਿੰਦਾ ਬੇਬੇ ਨੂੰ ਨਾ ਪੈਸੇ ਚਾਹੀਦੇ ਥੋੜੇ ਬਹੁਤੇ।
ਪੈਸੇ ਨਾ ਮੇਰੀ ਸਵੇਰੇ ਬੇਬੇ ਨਾਲ ਬਈ ਗੱਲ ਹੋਈ ਹੈਗੀ, ਹਜੇ ਮੇਰੀ ਤਨਖਾਹ ਲੇਟ ਪਊਗੀ। ਜਿਹੜੇ ਪਹਿਲਾਂ ਵਾਲੀ ਤਨਖਾਹ ਸੀਗੀ ਉਹ ਅਹੀਂ ਸਾਰੀ ਕਬੀਲਦਾਰੀ 'ਚ ਚੱਲ ਗਈ ਮੈਥੋਂ। ਮੇਰੇ ਤਾਂ ਆਪਦੇ ਕੋਲੇ ਪੰਜੀ ਹੈ ਨਹੀਂ ਹੁਣ।
ਪੰਜਾਹ ਹਜ਼ਾਰ ਰੁਪਇਆ ਤਨਖਾਹ ਤੋਂ ਪਹਿਲਾਂ ਹੀ ਚੱਲ ਗਿਆ।
ਹੋਰ ਹੁਣ ਚੱਲ ਗਿਆ, ਚੱਲ ਜਾਂਦਾਗਾ।
ਪੰਜ ਹਜ਼ਾਰ ਰੁਪਇਆ ਤਾਂ ਨਹੀਂ, ਪੰਜਾਹ ਹਜ਼ਾਰ ਰੁਪਇਆ ਸੀ।
ਤੈਨੂੰ ਖਰਚੇ ਦਾ ਨਹੀਂ ਪਤਾ ਵੀ ਘਰੇ ਕਿੰਨਾ ਖਰਚਾ ਕਰਦੀਆਂ ਨੇ। ਥੋੜੇ ਦਿਨਾਂ ਤੋਂ ਤਾਂ ਰਾਸ਼ਨ ਮੁਕਾ ਦਿੰਦੀਆਂ, ਸਿਲੰਡਰ ਮੁਕਾ ਦਿੰਦੀਆਂ, ਕਦੇ ਬਿਜਲੀ ਦਾ ਬਿੱਲ ਆ ਗਿਆ, ਕਦੇ ਟੂਟੀ ਦਾ ਆ ਗਿਆ, ਕਦੇ ਕਿਵੇਂ ਕਦੇ ਕਿਵੇਂ। ਮੇਰੇ ਤਾਂ ਸਾਰੇ ਪੈਸੇ ਹੀ ਚੱਲ ਜਾਂਦੇ ਆ ਸਾਰੇ।
ਰਾਜਵੀਰ, ਪੰਜਾਹ ਹਜ਼ਾਰ ਨਾਲ ਤਾਂ ਨਾ ਬੇਬੇ ਪੂਰਾ ਸਾਲ ਕੱਢ ਲੈਂਦੀ ਤੀ, ਤੇ ਇੱਥੋਂ ਇੱਕ ਮਹੀਨਾ ਵੀ ਨਹੀਂ ਨਿਕਲਦਾ, ਪਹਿਲਾਂ ਹੀ ਮੁਕਾ ਲੈਣੀ ਆ ਪੈਸੇ।
ਬਈ ਮੇਰੇ ਨਾ ਥੋੜਾ ਜਿਹਾ ਕੰਮ ਵੱਡੇ ਨੇਗੇ, ਇੱਕ ਮੈਂ ਲੈਣਾ ਦੇਣਾ ਥੋੜਾ ਜਿਹਾ ਰਸ ਧਾਰਾ ਫੜ ਲੈਣੀ ਆ ਮਹੀਨੇ ਦੀ ਮਹੀਨੇ, ਫਿਰ ਉਹ ਹੋ ਜਾਂਦਾ, ਬਾਕੀ ਸਿਰੇ ਮੇਰਾ ਕਿਰਾਇਆ ਕਰੂਆ ਹੋ ਜਾਂਦਾਗਾ। ਬਾਹਲਾ ਮੈਨੂੰ ਤਾਂ ਖਰਚ ਬਾਹਲੇ ਨੇ ਮੇਰੇ।
ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਪੰਜਾਹ ਹਜ਼ਾਰ ਰੁਪਏ ਤਨਖਾਹ ਵਾਲਾ ਵੀ ਧਾਰੇ ਮੰਗਦਾ ਫਿਰਦਾ ਹੈਗਾ, ਉਹ ਫਿਰ ਜਿਹੜੀਆਂ ਥੋੜੀਆਂ ਪੰਜ ਸੱਤ ਹਜ਼ਾਰ ਰੁਪਏ ਤਨਖਾਹ ਉਹ ਕੀ ਕਰਨਗੇ?
ਨਾ ਦੀ ਪੰਜਾਹ ਹਜ਼ਾਰ ਰੁਪਏ ਦਾ ਪੰਜਾਹ ਹਜ਼ਾਰ ਆਉਂਦਾ ਮਗਰੋਂ ਉੱਡ ਪਹਿਲਾਂ ਜਾਂਦਾ। ਹੁਣ ਮੈਂ ਦੱਸ ਕੀ ਕਰਾਂ, ਗੱਡੀ ਦੀ ਕਿਸ਼ਤ ਭਰਨੀ ਪੈਂਦੀ ਹੈ ਇੱਕ।
ਸਾਰੇ ਕਿਸ਼ਤਾਂ 'ਚ ਹੀ ਉੱਡ ਜਾਂਦੇ ਨੇ ਪੈਸੇ।
ਸਭ ਕੁਛ ਕਿਸ਼ਤਾਂ 'ਚ ਉੱਡ ਜਾਂਦੇ ਆ, ਕੁਛ ਘਰੇ ਚੱਲ ਜਾਂਦੇ ਆ, ਕੁਛ ਮੇਰਾ ਆਪਦਾ ਖਰਚ ਹੋ ਜਾਂਦਾ।
ਘਰੇ ਬੇਬੇ ਤਾਂ ਹਰਪ੍ਰੀਤ ਹਰ ਵੇਲੇ ਇਹ ਗੱਲਾਂ ਕਹਿੰਦੀਆਂ ਰਹਿੰਦੀਆਂ ਵੀ ਸਾਨੂੰ ਤਾਂ ਉਹ ਖਰਚਾ ਪਾਣੀ ਦਿੰਦੀ ਨਹੀਂ, ਸਾਰੇ ਪੈਸੇ ਤਾਂ ਮੈਥੋਂ ਫੜਦੇ ਰਹਿੰਦੀਆਂ, ਗੱਲਾਂ ਕਿੱਧਰ ਨੂੰ ਜਾਂਦੀਆਂ?
ਉਹ ਤਾਂ ਐਂ ਭਾਲਦੀਆਂ ਨੇ ਵੀ ਪੰਜਾਹ ਦਾ ਪੰਜਾਹ ਲਿਆ ਕੇ ਉਹਨਾਂ ਦੇ ਹੱਥ ਤੇ ਧਰਦਾ, ਖਰਚੇ ਪਾਣੀ ਨੂੰ ਉਹ ਕੀ ਜਾਣਦੀਆਂ, ਅਗਲੀਆਂ ਵਿਹਲੀਆਂ ਖਾਂਦੀਆਂ ਨੇ। ਜੇ ਕੰਮ ਕਰਨਾ ਪਵੇ ਤਾਂ ਪਤਾ ਲੱਗੇ। ਆ ਤੂੰ ਕੰਮ ਕਰਦਾ ਸਾਰਾ ਦਿਨ ਖੇਤ 'ਚ, ਤੈਨੂੰ ਪਤਾ ਹੀ ਹੈ ਕਿੰਨੀ ਮਿਹਨਤ ਹੁੰਦੀ ਹੈ, ਕਿੰਨਾ ਕੁ ਕੁਛ ਬਣਦਾ ਤੇ ਕਿੰਨਾ ਕੁ ਨਹੀਂ ਬਣਦਾ।
ਉਹਦਾ ਗੱਲ ਠੀਕ ਹੈ ਰਾਜਵੀਰ ਤੇਰੀ, ਪਰ ਜਿਹੜੀ ਤੂੰ ਆ ਬੇਲੀਆਂ ਵਾਲੀ ਗੱਲ ਕਰਦੀ ਹੈ ਨਾ, ਇਹ ਗੱਲ ਤੇਰੇ ਵਾਸਤੇ ਚੰਗੀ ਨਹੀਂ।
ਸਾਰਾ ਦਿਨ ਗੋਹਾ ਕੂੜਾ ਕਰਦੀਆਂ ਨੇ, ਮੱਝਾਂ ਨੂੰ ਸਾਂਭਦੀਆਂ ਨੇ। ਘਰ ਦੇ
ਫਿਰ ਭਾਈ ਹੁਣ ਮੈਂ ਸਾਹਮ ਨੌਕਰੀ ਛੱਡ ਦਿੰਨੀ ਆ, ਮੈਂ ਵੀ ਉਹਨਾਂ ਦੇ ਬਰਾਬਰ ਘਰੇ ਗੋਹਾ ਕੂੜਾ ਸਿੱਟ ਲੈਣੀ ਆ, ਫਿਰ ਖਾ ਲਿਓ ਕਿੱਥੋਂ ਖਾਓਗੇ।
ਮੈਂ ਤੈਨੂੰ ਐ ਨਹੀਂ ਕਹਿੰਦਾ ਘਰ ਦੇ ਕੰਮ ਕਰਨੇ ਬਾਲੇ ਔਖੇ ਨੇ, ਤੂੰ ਚੰਗੇ ਕੱਪੜੇ ਪਾ ਕੇ ਤਾਂ ਜਾਨੀ ਐ, ਉਹ ਵਿਚਾਰੇ ਮੈਲੇ ਕਚੈਲੇ ਕੱਪੜੇ, ਉਹੀ ਵੇਲੇ ਸਿਰ ਨਹਾਉਂਦੀਆਂ ਨਹੀਂ, ਵੇਲੇ ਸਿਰ ਰੋਟੀ ਨਹੀਂ ਖਾਂਦੀਆਂ ਹੈਗੀਆਂ।
ਫਿਰ ਨਹਾ ਲਿਆ ਕਰ, ਹੁਣ ਮੈਂ ਨਵਾ ਕੇ ਜਾਇਆ ਕਰਾਂ ਉਹਨਾਂ ਨੂੰ। ਨਾਲੇ ਮੇਰੇ ਕੋਲੇ ਨਾ ਐਤਕੀ ਕੋਈ ਪੈਸਾ ਪੂਸਾ ਨਹੀਂ ਹੈਗਾ ਬਈ, ਅਗਲੀ ਤਨਖਾਹ ਤੇ ਦੇਖੂੰਗੀ ਉਦੋਂ ਦੇ ਦੂੰਗੀ ਮੈਂ ਤੁਹਾਨੂੰ।
ਚੱਲ ਠੀਕ ਹੈ ਭਾਈ, ਫਿਰ ਮੈਨੂੰ ਤਾਂ ਦੇਣੀ ਪੈਣਗੇ, ਤੂੰ ਤਾਂ ਹੁਣ ਜਵਾਬ ਦੇਤਾ, ਮੈਂ ਤਾਂ ਨਹੀਂ ਆਪਣੀ ਮਾਂ ਨੂੰ ਜਵਾਬ ਦੇ ਸਕਦਾ।
ਹਾਂ ਚੱਲ ਜਾਇਆ ਜਿੱਧਰ ਜਾ ਕੇ ਆਉਣਾ, ਪੁੱਛ ਲੈ ਕਿਸੇ ਨੂੰ। ਬੜਾ ਸਿਆਪਾ ਹੋ ਗਿਆ, ਇਹ ਤਾਂ ਪੰਜਾਹ ਹਜ਼ਾਰ ਤੇ ਆਸਾਂ ਲਈ ਬੈਠੇ ਨੇਗੇ। ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਵੀ ਮੈਂ ਤਾਂ ਫੋਕੀ ਟੌਰ ਬਣਾਈ ਹੋਈ ਆ, ਤਨਖਾਹ ਤਾਂ ਸਾਰੀ ਪੰਦਰਾਂ ਹਜ਼ਾਰ ਆ, ਉਹ ਚੋਂ ਛੇ ਸੱਤ ਹਜ਼ਾਰ ਰੁਪਇਆ ਖਰਚੇ ਦਾ ਨਿਕਲ ਜਾਂਦਾ, ਮੇਰਾ ਕਿਰਾਇਆ ਹੋ ਜਾਂਦਾਗਾ, ਮੇਰੇ ਪੱਲੇ ਕੀ ਬਚਦਾ? ਕੀ ਦੱਸਾਂ ਹੁਣ ਇਹਨਾਂ ਨੂੰ ਮੈਂ।
ਮੈਨੂੰ ਲੱਗਦਾ ਰਾਜਵੀਰ ਤਾਂ ਆ ਗਈ, ਹੁਣ ਉਹਦੇ ਨਾਲ ਕਰਦੀ ਆ ਗੱਲ। ਪੈਸਿਆਂ ਨੂੰ ਤਾਂ ਜਰਕਦੇ ਨੇ ਜਵਾਬ ਦੇਗੀ, ਕਹਿੰਦੀ ਚੁੱਲ੍ਹੇ ਤੇ ਕੰਮ ਕਰ ਲਿਆ ਕਰੋ। ਹੁਣ ਮੈਂ ਵੀ ਪੁੱਛਦੀ ਆ ਵੀ ਇੱਕ ਡੰਗ ਹੱਥ ਨੇ ਭਾਈ ਰੋਟੀ ਤੂੰ ਬਣਾਇਆ ਕਰ। ਆ ਗਈ ਰਾਜਵੀਰ?
ਹਾਂ ਨਾ ਬੇਬੇ, ਆ ਬੈਡਾਂ ਦਾ ਕੀ ਹਾਲ ਕਰਿਆ, ਉੱਤੇ ਰੇਤਾ ਪਿਆ ਰਿਹਾ, ਕਮਰਾ ਤਾਂ ਬੰਦ ਬੰਦ ਕਰ ਦਿਆ ਕਰੋ ਮਾੜਾ ਮੋਟਾ।
ਕੁੜੇ ਪੁੱਤ ਹੁਣ ਦਾ ਕੀ ਕਮਰਾ ਬੰਦ ਹੀ ਕਰਕੇ ਰੱਖਦੇ ਆ ਫਿਰ।
ਕੀ ਬੰਦਾ ਪਵੇ ਤੇ ਕੀ ਨਾ, ਉੱਤੇ ਤਾਂ ਰੇਤਾ ਸਰਕੀ ਜਾਂਦਾ।
ਕੋਈ ਨਾ ਪੁੱਤ, ਫਿਰ ਝਾੜ ਲਾ ਮਾੜਾ ਜਿਹਾ। ਹੁਣ ਕੀ ਕਰੀਏ, ਹੁਣ ਅਸੀਂ ਤਾਂ ਉਧਰ ਉਧਰ ਵਗ ਜਾਂਦੇ ਆ, ਮਾੜਾ ਮੋਟਾ ਖੁੱਲਾ ਰਹਿ ਜਾਂਦਾ ਕਮਰਾ, ਹੁਣ ਕੰਮ 'ਚ ਭੁੱਲ ਜਾਂਦੀਆਂ ਅਸੀਂ ਵੀ ਦੋਨੇ ਸੱਸ ਨੂੰ। ਹਾਂ ਮੈਂ ਤੈਨੂੰ ਐ ਕਹਿਨੀ ਐ, ਮੈਂ ਕਿਹਾ ਵੀ ਫਿਰ ਭਾਈ ਤੂੰ ਹੱਥ ਨੇ ਦੇਖ ਤਾਂ ਤੜਕੇ ਤਾਂ ਅਸੀਂ ਦੇਖ ਬਣਾ ਲੈਣੀ ਆ ਰੋਟੀ ਹਨਾ, ਚੱਲ ਤੂੰ ਤਿਆਰ ਹੁੰਨੀ ਹੈਗੀ ਤੇ ਇਸ ਵੇਲੇ ਭਾਈ ਹੱਥ ਦੀ ਰੋਟੀ ਤੂੰ ਬਣਾਇਆ ਕਰ ਰਾਜਵੀਰ।
ਹਾਂ ਦੱਸ ਕੀ ਕਹਿੰਦੀ ਸੀਗੀ? ਹਾਂ ਬੇਬੇ ਸਾਰੇ ਦਿਨ ਦੀ ਤਾਂ ਮੈਂ ਥੱਕੀ ਆਉਣੀ ਆ, ਮਸਾਂ ਤਾਂ ਕੇ ਘਰੇ ਡਿੱਗਦੀ ਆਂ ਹੱਥ ਨੇ ਨਾ, ਉਹਦੀ ਮੈਂ ਰੋਟੀ ਬਣਾਉਣ ਲੱਗ ਜੇ ਕਰਾਂ। ਕੀ ਗੱਲ ਮੈਂ ਕਿਉਂ ਬਣਾਵਾਂ ਰੋਟੀ, ਤੁਸੀਂ ਵਿਹਲੀਆਂ ਹੀ ਆ ਘਰੇ।
ਨਾ ਫਿਰ ਤੂੰ ਤਾਂ ਨਾ ਦੇਖ ਊਂ ਤਾਂ ਜੱਕ ਦੇ- ਆਹ ਕਹਿਤਾ ਜੱਕ ਦੇ ਨੇ ਕਦੋਂ ਅਸੀਂ ਸਿਲੰਡਰ ਨੂੰ ਪੈਸੇ ਮੰਗੇ ਤੇਥੋਂ ਤੇ ਨਾਲੇ ਰਸੋਈ ਦੇ ਸਮਾਨ ਨੂੰ ਮੰਗੇ, ਉਹ ਤਾਂ ਤੂੰ ਕਹਿੰਦੀ ਮੇਰੇ ਕੋਲੇ ਪੈਸੇ ਨਹੀਂ, ਤੇ ਫਿਰ ਭਾਈ ਸਾਥੋਂ ਵੀ ਦੋਨੇ ਟਾਈਮ ਕਿਉਂ ਚੁੱਲ੍ਹੇ ਮੂਹਰੇ ਮੱਚੀ ਦੇ।
ਫਿਰ ਮੈਂ ਜੱਬ ਹੀ ਮੁਕਾ ਦਿੰਦੀ ਆ, ਮੈਂ ਤਾਂ ਨੌਕਰੀ ਤੇ ਜਾਣੂ ਹਟ ਜਾਨੀ ਆ, ਮੈਂ ਤਾਂ ਘਰੇ ਬਹਿ ਜਾਨੀ ਆ ਵਿਹਲੀ, ਇੱਕ ਟਾਈਮ ਦੀ ਰੋਟੀ ਬਣਾ ਲਿਆ ਕਰੂੰਗੀ। ਲਿਆਇਓ ਖਾਣ ਨੂੰ, ਕਿੱਥੋਂ ਲਿਆਉਣੀ ਹੋ ਫਿਰ?
ਨਾ ਫਿਰ ਖਾਣ ਨੂੰ ਹੁਣ ਕੀ ਤੂੰ ਦੇਖ ਸਾਨੂੰ ਕੋਈ ਪੈਸਾ ਕੋਈ ਸਾਨੂੰ ਭੇਤ ਹੀ ਨਹੀਂ ਦੇ ਰਹੀ ਤਨਖਾਹ ਤਨਖਾਹ ਦਾ।
ਕੁਛ ਤਾਂ ਮਦਦ ਕਰਦੀ ਆ ਮਾੜੀ ਮੋਟੀ, ਜਿੰਨੇ ਕੁ ਜੋਗਰੀ ਹੈਗੀ ਆ।
ਨਾ ਮੈਂ ਤਾਂ ਕਿਤੇ ਤੈਨੂੰ ਆਈ ਨਹੀਂ ਦੇਖਿਆ ਵੀ ਰਾਤ ਵੀ ਤੂੰ ਸਾਨੂੰ ਦਸ ਦਸ ਹਜ਼ਾਰ ਦੇਤਾ ਜਾਂ ਕਿਤੇ ਪੰਜ ਹਜ਼ਾਰ ਦੇਤਾ।
ਕੋਈ ਨੀ, ਫਿਰ ਕਿਹਾ ਤਾਂ ਹੈਗਾ ਵੀ ਅਗਲੇ ਮਹੀਨੇ ਪੰਜ ਹਜ਼ਾਰ ਰੁਪਇਆ ਦੇ ਦੂੰਗੀ।
ਲੋ ਪੰਜ ਨਾਲ ਫਿਰ ਅਗਲੇ ਮਹੀਨੇ ਕੀ ਹੁੰਦਾ ਹੈਗਾ? ਹੁਣ ਤੇਰੀ ਪੰਜਾਹ ਹਜ਼ਾਰ ਤਨਖਾਹ ਹੈ ਦੇਖ ਰਾਜਵੀਰ, ਨਾ ਬਾਹਲਾ ਸਾਨੂੰ ਤੂੰ ਤੀਹ ਚਾਲੀ ਹਜ਼ਾਰ ਤਾਂ ਦਿਆ ਕਰ।
ਬੇਬੇ ਪੰਜਾਹ ਹਜ਼ਾਰ ਰੁਪਏ ਤਾਂ ਤਨਖਾਹ ਹੈਗੀ ਆ, ਮੈਂ ਮੰਨਦੀ ਆ, ਹੁਣ ਮੈਂ ਦੇਣਾ ਦੇਣਾ ਲੈਣਾ ਬਾਹਲਾ ਲੋਕਾਂ ਦਾ, ਮੈਥੋਂ ਚੱਲ ਜਾਂਦੇ ਨੇ ਪੈਸੇ।
ਨਾ ਦੇਣਾ ਲੈਣਾ ਇੰਨਾ ਕਾਹਤੇ ਹੈਗਾ, ਸੁੱਖ ਨਾਲ ਆਪਣੀ ਆ ਫਸਲ ਵੀ ਹੁੰਦੀ ਹੈ, ਕੋਈ ਆਪਣੀ ਕਬੀਲਦਾਰੀ ਦੇਖ ਸੁੱਖ ਨਾਲ ਕੋਈ ਇੰਨੀ ਉਹ ਤਾਂ ਉਹ ਤਾਂ ਹੈ ਨਹੀਂ ਵੀ ਹੱਥ ਤੰਗ ਆਪਣਾ, ਸੌਖੀ ਹੈ ਕਬੀਲਦਾਰੀ।
ਕਈ ਵਾਰੀ ਮੈਂ ਕਿਸੇ ਤੋਂ ਫੜ ਫੁੜ ਲੈਂਦੀ ਆ, ਫਿਰ ਅਗਲੇ ਦੇ ਮੋੜਨੇ ਵੀ ਪੈਂਦੇ ਹੈਗੇ। ਤੇ ਮੈਂ ਤਾਂ ਹੁਣ ਐਂ ਕਹਿੰਦੀ ਆ ਵੀ ਜੇ ਤੁਸੀਂ ਮੇਰੇ ਤੋਂ ਪੈਸੇ ਹੀ ਮੰਗਣੇ ਆ ਨਾ, ਮੈਂ ਤਾਂ ਨੌਕਰੀ ਕਰਦੀ ਨਹੀਂ ਹੈਗੀ, ਮੈਂ ਤਾਂ ਆਰਾਮ ਨਾਲ ਘਰੇ ਬੈਠੀ, ਮੈਂ ਤਾਂ ਕੱਲ ਤੋਂ ਜਾਂਦੀ ਨਹੀਂ।
ਭਾਈ ਫਿਰ ਜੇ ਤੇਰੀ ਆਈ ਤੂੰ ਭਾਈ ਹਟਣਾ ਤਾਂ ਤਨਖਾਹ ਤੋਂ ਦੇਖ, ਨੌਕਰੀ ਤੋਂ ਹਟ ਕੇ ਬੈਠਣਾ ਤਾਂ ਤੇਰੀ ਸਲਾਹ ਦੇਖ, ਇੱਕ ਡੰਗ ਤਾਂ ਭਾਈ ਤੈਨੂੰ ਰੋਟੀ ਦੇਖਣ ਬਣਾਉਣੀ ਪਿਆ ਕਰੂ, ਉਹ ਵੀ ਫੇਰ ਭਾਈ ਸਰੀਕਾ ਕਰਦੀ ਹੈਗੀ।
ਮੈਂ ਤੈਨੂੰ ਦੱਸਤੀ ਗੱਲ ਬੇਬੇ, ਨੌਕਰੀ ਤੇ ਮੈਂ ਜਾਂਦੀ ਨਹੀਂ, ਇੱਕ ਟਾਈਮ ਰੋਟੀ ਬਣਾ ਲਿਆ ਕਰੂੰਗੀ, ਤੁਹਾਡੇ ਬਰਾਬਰ ਹੀ ਮੈਂ ਏਸੀਆਂ ਥੱਲੇ ਪਿਆ ਕਰੂੰਗੀ, ਮੈਨੂੰ ਕੀ ਲੋੜ ਆ ਤੈਨੂੰ ਪਕਾਈਆਂ ਕਰਨ ਦੀ?
ਨਾ ਅਸੀਂ ਇਸੀਆਂ ਥੱਲੇ ਕਿਹੜਾ ਮ- ਕਿੱਥੇ ਪੈ ਜਾਂਦੀਆਂ, ਸਾਰਾ ਦਿਨ ਤਾਂ ਸਾਡਾ ਕੰਮ ਨਹੀਂ ਲੋਟ ਆਉਂਦਾ।
ਉਹ ਦੇਖ ਮਹਾਰਾਣੀ ਸਾਰਾ ਦਿਨ ਏਸੀ ਥੱਲੇ ਪਈ ਰਹਿੰਦੀ।
ਲੈ ਕੁੜਾ, ਐਂ ਤਾਂ ਹੁਣ ਦਸ ਮਿੰਟ ਤਾਂ ਦਮ ਲੈਣਾ ਹੀ ਐ। ਐ ਤਾਂ ਹੁਣ ਤੂੰ ਵੀ ਉੱਥੇ ਰਾਜਵੀਰ ਏਸੀ ਥੱਲੇ ਹੀ ਆਉਣੀ ਹੈਗੀ। ਐ ਕੋਈ ਸਾਨੂੰ ਜਮੀ ਤਾਂ ਨਹੀਂ ਫਿਰ ਵੀ ਸਾਨੂੰ ਕੋਈ ਬੰਜੀ ਕੱਢ ਕੇ ਰੱਖਣਾ ਵੀ ਚੜ੍ਹ ਗਏ ਉੱਤਰ ਗਏ।
ਚੱਲ ਬਸ ਫਿਰ ਤੁਹਾਡੇ ਮੰਗਰੀ ਸਹੀ, ਮੈਂ ਤਾਂ ਜਾਂਦੀ ਨਹੀਂ ਹੈਗੀ ਕੱਲ ਤੋਂ, ਮੈਂ ਤਾਂ ਆਰਾਮ ਨਾਲ ਰੋਟੀ ਬਣਾ ਲੂੰਗੀ ਘਰੇ, ਮੈਥੋਂ ਤਾਂ ਨਹੀਂ ਭਈ ਇੰਨਾ ਕੁਛ ਕਹਾਇਆ ਜਾਂਦਾ।
ਹੱਥ ਨਾਲ ਹੀ ਰੋਟੀ ਬਣਾਇਆ ਕਰ, ਜਮਾ ਘਰੇ ਨਾ ਰਹਿ, ਜਮਾ ਘਰੇ ਰਹਿਣ ਦੀ ਲੋੜ ਨਹੀਂ। ਮੈਂ ਤੈਨੂੰ ਦੱਸਾਂਗਾ, ਫਿਰ ਤੂੰ ਸਾਡੀ ਗੱਲ ਦਾ ਕਰਦੀ ਆ ਗੁੱਸਾ।
ਨਾ ਨਾ ਬੇਬੇ, ਜੇ ਰੋਟੀ ਬਣਾਉਣੀ ਹੈ, ਦੇਖ ਮੇਰੀ ਗੱਲ ਸੁਣ ਲੈ, ਜੇ ਤੁਸੀਂ ਹੱਥੋਂ ਦੀ ਰੋਟੀ ਮੇਰੇ ਹੱਥ ਦੀ ਖਾਣੀ ਹੈ, ਮੈਂ ਨੌਕਰੀ ਤੇ ਨਹੀਂ ਜਾਂਦੀ ਗੀ, ਮੈਂ ਤਾਂ ਵਿਹਲੀ ਬੈਠੂੰਗੀ ਘਰੇ ਬਰਾਬਰ ਤੁਹਾਡੇ।
ਨਾ ਕਿ ਵਿਹਲੀ ਬੈਠੂੰਗੀ ਨਾ ਫਿਰ ਹੱਥ ਨਾਲ ਦੇਖ ਤੂੰ ਆਈ ਜਾਂਦੀ ਆ ਰੋਟੀ ਦੇ ਟਾਈਮ ਤੇ, ਤਾਂ ਕੋਈ ਤੈਨੂੰ ਤੜਕੇ ਤਾਂ ਅਸੀਂ ਕਹਿੰਦੀਆਂ ਨੀ ਵੀ ਤੜਕੇ ਭਾਈ ਸਾਰਾ ਕੰਮ ਕਰਕੇ ਜਾਇਆ ਕਰ, ਰੋਟੀ ਬਣਾ ਕੇ ਜਾਇਆ ਕਰ।
ਬਸ ਮੈਂ ਤੈਨੂੰ ਦੱਸਤੀ ਗੱਲ ਬੇਬੇ, ਨਾ ਮੈਥੋਂ ਉਹੀ ਗੱਲ ਮੈਂ ਇੱਥੋਂ ਭਕਾਈ ਜੀ ਵੱਜੇ, ਨਾ ਮੈਥੋਂ ਤੁਹਾਡੇ ਨਾਲ ਲੜਾਈਆਂ ਹੋਣ, ਮੈਂ ਤਾਂ ਕੱਲ ਤੋਂ ਨੌਕਰੀ ਤੇ ਨਹੀਂ ਜਾਂਦੀ।
ਨਾ ਫਿਰ ਨਾ ਅੱਗੇ ਤਾਂ ਤੈਨੂੰ ਪੈਸੇ ਮੰਗੇ ਅਸੀਂ ਸਿਲੰਡਰ ਭਰਾਉਣ ਨੂੰ।
ਜੇ ਕੋਈ ਪੁੱਛਣ ਲੱਗਿਆ ਪਿੰਡ 'ਚ ਵੀ ਤੇਰੀ ਨੂੰਹ ਕਿਉਂ ਹਟ ਗਈ, ਫਿਰ ਅਗਲੇ ਨੂੰ ਦੱਸਦੀ ਸਮਾਰ ਕੇ ਵੀ ਅਸੀਂ ਰੋਟੀ ਬਿਨਾਂ ਭੁੱਖੀਆਂ ਮਰਦੀਆਂ ਸੀ ਤਾਂ ਮੇਰੀ ਨੂੰਹ ਹਟ ਗਈ ਨੌਕਰੀ ਤੋਂ।
ਰੋਟੀ ਕੰਨੀਆਂ ਨੀ ਭੁੱਖੀਆਂ ਮਰਦੀਆਂ ਕਹ ਤੂੰ ਸਾਨੂੰ ਤਨਖਾਹ ਦਾ ਨਹੀਂ ਭੇਤ ਦਿੰਦੀ ਵੀ ਕਿੰਨੀ ਦਾ ਤੇਰੀ ਤਨਖਾਹ ਕੋਈ ਆਉਂਦੀ ਹੈ, ਕਿੰਨੇ ਕਿਦੋਂ ਤੈਨੂੰ ਮਿਲਦੀ ਹੈ।
ਨਾ ਨਾ, ਮੈਨੂੰ ਤਾਂ ਮਿਲਦੀ ਨਹੀਂ ਤਨਖਾਹ, ਮੈਨੂੰ ਤਾਂ ਤਨਖਾਹ ਮਿਲਦੀ ਨਹੀਂ, ਮੈਂ ਤਾਂ ਉੱਥੇ ਫ੍ਰੀ 'ਚ ਕਰਕੇ ਆਉਣੀ ਹੈਗੀ ਸਾਰਾ ਕੁਝ, ਮੈਨੂੰ ਤਾਂ ਇੱਕ ਰੁਪਿਆ ਵੀ ਨਹੀਂ ਦਿੰਦੇ ਹੈਗੇ, ਤੁਹਾਡੇ ਮੰਗਰੀ ਸਹੀ।
ਸਾਨੂੰ ਕਿਤੇ ਤੂੰ ਸਾਡੇ ਪੰਜ ਰੁਪਈਏ ਨਹੀਂ ਹੱਥੇ ਧਰਦੀ। ਫਰੀ ਚ ਕਰਦੀ ਆ, ਫਿਰ ਸਾਨੂੰ ਤੂੰ ਪੈਸੇ ਦੇ ਦਿਆ ਕਰ ਕਿ ਤੈਨੂੰ ਅਸੀਂ ਸਿਲੰਡਰ ਭਰਾਉਣ ਨੂੰ ਆਖ, ਤੂੰ ਤਾਂ ਕਹਿੰਦੀ ਕਿ ਅੱਗ ਮਚਾ ਲਿਆ ਕਰੋ ਕਿ ਚੁੱਲ੍ਹੇ 'ਚ ਚੁੱਲ੍ਹੇ 'ਚ
ਕਿੱਥੋਂ ਕਿੱਥੋਂ ਦੇ ਦਿਆ ਕਰਾਂ ਮੈਂ? ਮੇਰੇ ਕੋਲੇ ਆਪਦੇ ਕੋਲੇ ਨਹੀਂ ਹੁੰਦੇ ਪੈਸੇ, ਤੁਹਾਨੂੰ ਕਿੱਥੋਂ ਦੇ ਦਾਂ ਮੈਂ?
ਨਾ ਤੇ ਫਿਰ ਅੱਗੇ ਉਹ ਤਨਖਾਹ ਕਿੱਧਰ ਜਾਂਦੀ ਹੈ ਕਿਹੜੀ ਤੈਨੂੰ ਪੰਜਾਹ ਹਜ਼ਾਰ?
ਨਾ ਐਂ ਦੱਸ ਬੇਬੇ ਮੈਨੂੰ, ਜੇ ਮੈਂ ਨੌਕਰੀ ਤੇ ਨਾ ਲੱਗੀ ਹੁੰਦੀ ਨਾ ਫਿਰ ਕਿੱਥੋਂ ਖਾਂਦੇ ਤੁਸੀਂ? ਫਿਰ ਮੰਗ ਕੇ ਖਾਂਦੇ ਤੁਸੀਂ? ਅਮ, ਆਪਦੀ ਉਹੀ ਗੱਲ ਫਸਲ ਵਾਲੇ ਪੈਸੇ ਚਲਾ ਲਓ, ਉਹ ਕੀ ਕਰੋਗੇ ਰੱਖ?
ਨਾ ਤੂੰ ਤਾਂ ਉਹ ਗੱਲ ਕਰਦੀ ਐ ਕਿਵੇਂ ਕਿ ਕੋਈ ਗ- ਕਿਸੇ ਨੇ ਆਖਿਆ ਸੀ ਜੇ ਕਿ ਮੈਂ ਨਾ ਜਾਂਦੀ ਕਿ ਤੂੰ ਕਿੱਥੋਂ ਵਿਆਹੀ ਦਾ। ਨਾ ਫਿਰ ਹੋਰ ਕੀ, ਫਿਰ ਕੋਈ ਸਾਨੂੰ ਤੋੜਾ ਸੀ ਨੌਕਰੀ ਵਾਲੀਆਂ ਦਾ।
ਫਿਰ ਹੁਣ ਲਿਆਓ ਨੌਕਰੀ ਵਾਲੀ ਹੋਰ, ਮੈਂ ਤਾਂ ਵਗ ਜਾਂਦੀ ਹਾਂ ਪਿੰਡ ਆਪਦੇ।
ਹੁਣ ਮੈਂ ਤੈਨੂੰ ਭਾਈ ਅਸੀਂ ਕਹਤਾ ਕੰਮ ਨੂੰ ਦੇਖ, ਇੱਕ ਡੰਗ ਤੈਨੂੰ ਕਹਤਾ ਰਾਜਵੀਰ ਦੇਖ ਰੋਟੀ ਬਣਾਉਣ ਨੂੰ, ਹੁਣ ਤੂੰ ਦੇਖ ਨਾ ਐਵੇਂ ਬਾਹਲਾ ਉੱਚਾ ਆਲੀਆਂ ਨਾ ਚੜ, ਐਵੇਂ ਸਾਡੇ ਨਾਲ ਕਲੇਸ਼ ਨਾ ਕਰ। ਇੱਕ ਡੰਗ ਦਾ ਭਾਈ ਤੈਨੂੰ ਕਰਨਾ ਪਿਆ ਕਰੂ ਕੰਮ, ਉਹ ਵੀ ਤੇਰੀ ਸਰੀਕਣੀਆਂ, ਮੈਂ ਤੈਨੂੰ ਦੱਸਾਂ ਗੱਲ, ਉਹ ਵੀ ਫਿਰ ਹੁਣ ਆਏ ਕਹਿੰਦੇ ਵੀ ਕਦੋਂ ਆਪਾਂ ਨੂੰ ਤਨਖਾਹ ਨਹੀਂ ਦਿੰਦੀ।
ਤੈਨੂੰ ਹੱਥ ਨੇ ਰੋਟੀ ਪੱਕੀ ਮਿਲ ਜੂਗੀ, ਪਰ ਮੈਂ ਨੌਕਰੀ ਤੇ ਨਹੀਂ ਜਾਂਦੀ, ਸਿੱਧੀ ਗੱਲ ਆ। ਮੇਰੇ ਕੋਲੇ ਤਾਂ ਜਾਂ ਤਾਂ ਬਸ ਇੱਧਰ ਹੋ ਜਾ ਜਾਂ ਇੱਧਰ ਹੋ ਜਾ, ਇੱਕ ਪਾਸੇ ਹੋ ਜਾ। ਰੋਟੀ ਖਾਣੀ ਹੈ ਕਿ ਨੌਕਰੀ ਕਰਾਉਣੀ ਹੈ?
ਚਲ ਕੋਈ ਨਾ, ਫਿਰ ਜੇ ਨਹੀਂ ਜਾਣਾ ਫਿਰ ਤੇਰੀ ਮਰਜ਼ੀ ਹੈ, ਚੱਲ ਫਿਰ ਆਦਾ ਬਰੋਬਰ ਕੰਮ ਤਾਂ ਕਰਿਆ ਕਰੇਂਗੀ। ਆਈ ਜੇ ਹਟਣਾ ਤਾਂ ਭਾਈ ਹਟ ਜਾ, ਅੱਛਾ ਕੋਈ ਤੈਨੂੰ ਹਟਣ ਨੂੰ ਨਹੀਂ ਕਹਿੰਦੀਆਂ ਤੇ ਉਹ ਤੇਰੀ ਮਰਜ਼ੀ ਹੈਗੀ।
ਹਾਂ ਬਸ ਮੈਂ ਤਾਂ ਹੱਥ ਨੇ ਰੋਟੀ ਬਣਾ ਲਿਆ ਕਰੂੰਗੀ।
ਹੁਣ ਕੋਈ ਤਾਂ
ਜਾਂਦੀ ਨਹੀਂ ਮੈਂ, ਸਾਰਾ ਜੱਬ ਹੀ ਨਿਬੜ ਜੂਗਾ, ਨਾ ਤੁਸੀਂ ਪੈਸੇ ਮੰਗੋ, ਨਾ ਸਾਨੂੰ ਲੋੜ ਆ, ਨਾ ਲੜਾਈਆਂ ਹੋਣ ਘਰੇ, ਕਲੇਸ਼ ਹੀ ਨਹੀਂ ਹੋਣਾ, ਕਲੇਸ਼ ਹੀ ਨਿਬੜ ਜੂਗਾ ਸਾਰਾ।
ਚੱਲ ਠੀਕ ਆ ਫਿਰ, ਚੰਗਾ ਫਿਰ ਹਟ ਜਾ, ਚੱਲ ਫਿਰ ਨਾ ਨਾ ਜਾਈ।
ਉਹ ਤਾਂ ਵਧੀਆ ਕੀਤਾ ਜਿਹੜਾ ਮੈਨੂੰ ਐਂ ਕਹਤਾ ਵੀ ਮੈਂ ਨੌਕਰੀ ਤੇ ਨਹੀਂ ਜਾਂਦੀ, ਪਰ ਆ ਪੈਸਿਆਂ ਦਾ ਸਿਆਪਾ ਹੀ ਨਿਬੜ ਜੂ ਜੱਬ, ਮੈਂ ਵੀ ਇਹਨਾਂ ਦੇ ਬਰਾਬਰ ਪਈ ਰਿਹਾ ਕਰੂੰਗੀ ਪਕਾ ਕੇ ਦੋ ਰੋਟੀਆਂ।
ਉਹ ਰੁਪਈਏ ਕਾਹਦੇ ਮੰਗ ਲਏ ਬੇਬੇ ਨੇ, ਨਾਲੇ ਮੈਂ ਮੰਗ ਲਏ, ਨੌਕਰੀ ਛੱਡਣ ਦੀਆਂ ਗੱਲਾਂ ਕਰਦੀ ਹੈ, ਦੇਖ ਲੈ।
ਕੀ ਗੱਲ ਆ, ਪੈਸੇ ਦਿੱਤੇ ਨਹੀਂ ਰਾਜਵੀਰ ਨੇ?
ਰਾਜਵੀਰ ਨੇ ਕਿੱਥੋਂ ਦਿੱਤੇ ਪੈਸੇ, ਤੈਨੂੰ ਪਤਾ ਨਹੀਂ ਹੈਗਾ?
ਮੈਨੂੰ ਕੀ ਪਤਾ ਹੈ, ਮੈਂ ਤਾਂ ਕੰਮ ਕਰਦੀ ਫਿਰਦੀ ਆ, ਮੈਂ ਤਾਂ ਮੱਝਾਂ ਬੰਨ ਕੇ ਆਈ ਆ।
ਤੂੰ ਤਾਂ ਮੱਝਾਂ ਮੰਨ ਕੇ ਆਈ ਐ।
ਹਾਂ।
ਉਹ ਮੈਂ ਇੰਨੇ ਖਰਚੇ ਕਿੱਥੋਂ ਚਲਾਵਾਂ? ਖੇਤੀ 'ਚ ਕੁਛ ਬਚਦਾ ਨਹੀਂ ਹੈਗਾ। ਉਹ ਪੈ ਰਾਜਵੀਰ ਪੈਸੇ ਨਹੀਂ ਦਿੰਦੀ ਹੈਗੀ।
ਉਹ ਨਾ ਪੰਜਾਹ ਹਜ਼ਾਰ ਰੁਪਏ ਤਾਂ ਲੈਂਦੀ ਹੈ ਮਹੀਨੇ ਦਾ, ਫੇਰ ਕੀ ਗੱਲ ਹੈ ਜੇ ਪੰਜ ਦਸ ਹਜ਼ਾਰ ਘਰੇ ਦੇ ਦੇ।
ਉਹ ਮੈਨੂੰ ਤਾਂ ਕਹਿੰਦੀ ਹੈ ਕਿ ਤੂੰ ਤਾਂ ਪੰਜਾਹ ਹਜ਼ਾਰ ਨੂੰ ਬਾਲਾ ਵੱਡਾ ਮੰਨੀ ਬੈਠੀ ਐ ਵੀ ਬਾਲੇ ਰੁਪਈਏ ਨੇ।
ਹਾਂ ਹਾਂ।
ਉਹ ਐਂ ਗੱਲਾਂ ਕਰਦੀ ਹੈ, ਕਹਿੰਦੀ ਮੇਰਾ ਪੰਜਾਹ ਹਜ਼ਾਰ ਨਾਲ ਪੂਰਾ ਵੀ ਨਹੀਂ ਆਉਂਦਾ, ਪੱਚੀ ਦਿਨ ਹੀ ਮਸਾਂ ਪੂਰੇ ਹੁੰਦੇ ਆ, ਪੰਜ ਦਿਨ ਮੇਰੇ ਪਹਿਲਾਂ ਹੀ ਤਨਖਾਹ ਦੇ ਪੈਸੇ ਮੁੱਕ ਜਾਂਦੇ ਆ। ਪੰਜਾਹ ਹਜ਼ਾਰ ਰੁਪਈਆ ਪੱਚੀ ਦਿਨਾਂ ਚ ਮੁਕਾ ਦਿੰਦੀ ਹੈ, ਮਤਲਬ ਦੋ ਹਜ਼ਾਰ ਰੁਪਈਆ ਰੋਜ਼ ਦਾ ਖਰਚ ਹੋ ਗਿਆ ਇਹਦਾ ਮਤਲਬ। ਕਾਹਤੇ ਖਰਚ ਕਰਦੀ ਹੈ
ਨਾ ਇੰਨੇ ਪੈਸੇ ਲਾਉਂਦੀ ਕਿੱਥੇ ਹੈ ਫਿਰ ਉਹ?
ਪਤਾ ਨਹੀਂ ਕਾਹਤੇ ਖਰਚ ਕਰਦੀ ਹੈ, ਮੈਨੂੰ ਤਾਂ ਗੱਲ ਕੋਈ ਸਮਝ ਨਹੀਂ ਆਉਂਦੀ ਹੈਗੀ।
ਨਾ ਹੁਣ ਕੀ ਕਹਿੰਦੀ ਹੈ ਫਿਰ ਉਹ?
ਕਹਿਣਾ ਕੀ ਹੈ, ਮੈਂ ਤਾਂ ਨੌਕਰੀ ਛੱਡ ਦੇਣੀ ਹੈ ਕਹਿੰਦੀ, ਬੇਬੇ ਨੂੰ ਕਹਿੰਦੀ ਘਰ ਦੇ ਕੰਮ ਕਰਾ ਦੇਣੀ ਆ, ਐਂ ਕਹਿੰਦੀ ਹੈ।
ਨਾ ਨਾ, ਘਰ ਦੇ ਕੰਮ ਤਾਂ ਮੈਂ ਤੇ ਬੇਬੇ ਕਰ ਲੈਣੀਆਂ ਕਮਲਿਆ। ਪੰਜਾਹ ਹਜ਼ਾਰ ਰੁਪਏ ਉਹੀ ਗੱਲ, ਜੇ ਇੱਕ ਮਹੀਨੇ ਨਾ ਦੇਊਗੀ ਚੁੱਪ ਕਰ ਜੋ, ਕੀ ਗੱਲ ਹੈ, ਗਾਂ ਵਾਲੇ ਮਹੀਨੇ ਦੇ ਦੂਗੀ, ਮਹੀਨਾ ਤਾਂ ਆਉਣ ਵਾਲੀ ਹੈ।
ਤੇਰੀ ਗੱਲ ਤੇਰੀ ਗੱਲ ਜਮਾ ਠੀਕ ਹੈ, ਜੇ ਇੱਕ ਮਹੀਨਾ ਨਾ ਖਰਚਾ ਪਾਣੀ ਦੇਊ ਕੀ ਗੱਲ ਹੈ, ਘਰੋਂ ਚਲਾ ਲਾਂਗੇ।
ਹਾਂ ਹਾਂ।
ਬੇਬੇ ਤਾਂ ਹੁਣ ਪੁਰਾਣੀਆਂ ਗੱਲਾਂ ਕਰੀ ਜਾਂਦੀ ਹੈ ਵੀ ਇਸੇ ਤੋਂ ਪੈਸੇ ਫੜੀ ਜਾਵਾਂ, ਇਸੇ ਤੋਂ ਪੈਸੇ ਫੜੀ ਜਾਵਾਂ। ਉਹ ਗੱਲ ਤੇਰੇ ਲਈ ਪੰਜਾਹ ਹਜ਼ਾਰ ਰੁਪਈਆ ਲੈਂਦੀ ਐ, ਕਿੱਥੋਂ ਬਣੂ ਪੰਜਾਹ ਹਜ਼ਾਰ ਰੁਪਈਆ? ਘਰ ਦੇ ਕੰਮਾਂ 'ਚ ਕੀ ਕੱਢੋਗੀਆਂ?
ਹੂੰ।
ਤੁਸੀਂ ਤੁਰੀਆਂ ਫਿਰਦੀਆਂ ਦੋਨੇ ਸੱਸ ਨੂੰ, ਹਾਂ ਤੀਜੀ ਉਹ ਤੁਰੀ ਫਿਰੂ ਉੱਥੇ।
ਉਹ ਫਿਰ ਮੈਂ ਤਾਂ ਗੁੱਸੇ 'ਚ ਕਹਿਤਾ ਸੀ ਬੇਬੇ ਨੂੰ, ਮੈਂ ਕਿ ਜਦੋਂ ਗੈਸ ਭਰਾਉਣ ਨੂੰ ਪੈਸੇ ਨਹੀਂ ਦਿੱਤੇ ਵੀ ਇੱਕ ਟਾਈਮ ਦੀ ਭਈ ਰੋਟੀ ਲਾ ਲਿਆ ਕਰੇ, ਤਾਂ ਗੁੱਸਾ ਮੰਨ ਗਈ। ਕੋਈ ਨਹੀਂ, ਮੈਂ ਇਹਨੂੰ ਕਹਿ ਦਾਨੀ ਆ, ਕੋਈ ਨਹੀਂ ਭੈਣੇ, ਮੈਂ ਤੇ ਬੇਬੇ ਰੋਟੀ ਲਾ ਲਿਆ ਕਰਾਂਗੀਆਂ, ਪੰਜਾਹ ਹਜ਼ਾਰ ਰੁਪਏ ਕਿਹੜਾ ਐਂ ਬਣ ਜਾਂਦਾ, ਕੋਈ ਗੱਲ ਨਹੀਂ, ਜੇ ਕੀ ਤੇਰਾ ਖਰਚਾ ਹੋ ਗਿਆ ਤੇ ਇੱਥੋਂ ਚੱਲ ਗਿਆ, ਗਾਹਾਂ ਨੂੰ ਦੇ ਦੀ ਘਰੇ।
ਹਾਂ, ਤੂੰ ਤੇਰੇ ਦਿਮਾਗ ਨੇ ਵਧੀਆ ਗੱਲ ਕੀਤੀ ਐ ਕੰਮ ਤੇ ਤੂੰ ਜਾ ਕੇ ਕਹਿ ਐਵੇਂ ਨਾ ਨੌਕਰੀ ਨਾ ਕਰੀ ਨਾ ਛੱਡ ਬੈਠੀ ਰੋਜ਼ ਰੋਜ਼।
ਹੈਂ ਹਾਂ ਤੇ ਹੋਰ ਹੁਣ ਮੈਂ ਕਹਿ ਦਾਨੀ ਆ, ਆ ਆਉਣ ਵਾਲੀ ਆ ਤਰੀਕ ਮੂਹਰੇ ਆਜੂ, ਪੰਜ ਦਸ ਦਿਨ ਰਹਿ ਗਏ।
ਨਾਲੇ ਉਹਨੂੰ ਕਹਦੇ ਨਾ ਰੋਜ਼ ਰੋਜ਼ ਨੌਕਰੀਆਂ ਨਹੀਂ ਮਿਲਦੀਆਂ ਹੁੰਦੀਆਂ, ਐ ਨਹੀਂ ਹੈਗਾ ਵੀ ਤੂੰ ਅੱਜ ਨੌਕਰੀ ਛੱਡ ਦੇਗੀ ਕੱਲ ਨੂੰ ਫਿਰ ਕਹੇ ਮੈਂ ਨੌਕਰੀ ਕਰਨੀ, ਨੌਕਰੀ ਨਹੀਂ ਕਿਤੇ ਮਿਲਣੀ।
ਹਾਂ ਲੈ ਕਮਲਿਆ, ਜੇ ਕੋਈ ਐ ਕੰਮ ਹੁੰਦਾ ਹੋਵੇ ਵੀ ਉਹਦੀ ਥਾਂ ਤੇ ਮੈਂ ਲੱਗ ਜਾ, ਮੈਂ ਤਾਂ ਹੁਣ ਲੱਗ ਜਾ।
ਨਾਲੇ ਹੋਰ ਗੱਲ ਐ, ਕੋਈ ਪੰਜ ਦਸ ਹਜ਼ਾਰ ਵਾਲੀ ਨੌਕਰੀ ਥੋੜਾ ਐ, ਪੰਜਾਹ ਹਜ਼ਾਰ ਵਾਲੀ ਨੌਕਰੀ ਐ।
ਹਾਂ ਹਾਂ, ਪੰਜਾਹ ਹਜ਼ਾਰ ਕਿਤੇ ਹੀ ਬਣ ਜਾਂਦਾ ਹੈਗਾ?
ਹੈਂ
ਪੰਜਾਹ ਹਜ਼ਾਰ ਤਾਂ ਜਿਵੇਂ ਕਹਿੰਦੇ ਹੁੰਦੇ ਆ, ਠੇਕੇ ਚੋਂ ਨਹੀਂ ਬਚਦਾ, ਭਾਵੇਂ ਦਸ ਕਿੱਲੇ ਲੈ ਲਾ।
ਤੇਰਾ ਦਿਮਾਗ ਕੰਮ ਕਰਕੇ ਜਾ ਕੇ ਉਹਨੂੰ ਕਹੇ, ਕਹਦੇ ਕੋਈ ਨਹੀਂ ਅਸੀਂ ਚਲਾ ਲਾਂਗੇ।
ਹਾਂ ਚਲ ਮੈਂ ਕਹਿ ਦਨੀ ਆ ਬੇਬੇ ਦਾ ਥੋੜੀ ਜਿਹੀ ਨਾ, ਬੇਬੇ ਵੀ ਬਾਹਲੀ ਗਰਮ ਹੋ ਜਾਂਦੀ ਹੈ, ਬਸ ਬੇਬੇ ਦੀ ਇੱਕ ਗੱਲ ਤੇ ਅੜੀ ਰਹਿੰਦੀ ਹੈ ਵੀ ਭਾਈ ਤਨਖਾਹ ਦੇ, ਤਨਖਾਹ ਦੇ, ਸਾਰਾ ਦਿਨ ਤਨਖਾਹ ਮੰਗਦੀ ਆ ਤੂੰ।
ਨਾਲੇ ਤਾਂ ਬੇਬੇ ਨੂੰ ਗੱਲਾਂ ਸਮਝਾਈ ਜਿਹੜੀਆਂ ਮੈਨੂੰ ਸਮਝਾਈ, ਨਾਲੇ ਰਾਜਵੀਰ ਨੂੰ ਸਮਝਾਈ ਵੀ ਨੌਕਰੀਆਂ ਛੱਡ।
ਚਲ ਮੈਂ ਕਹਿਨੀ ਆ ਉਹਨੂੰ, ਠੀਕ ਹੈ,
ਉਹ ਕੀ ਗੱਲ ਐ, ਆਪਾਂ ਆੜ੍ਹਤੀ ਤੋਂ ਉਧਾਰ ਸੁਧਾਰ ਟਪਾ ਲਾਂਗੇ ਇੱਕ ਮਹੀਨਾ।
ਚੰਗਾ ਚੰਗਾ, ਮੈਂ ਕਹਿਨੀ ਆ ਉਹਨੂੰ, ਕੋਈ ਨਹੀਂ ਵੀ ਨਾ ਭੈਣੇ ਜਾਈ ਤੂੰ।
ਉਹ ਲੈ ਆ ਤੇ ਇਹਨੇ ਵਧੀਆ ਗੱਲ ਕਹੀ। ਉਹ ਜੇ ਆਪਣੇ ਕੋਲ ਖੇਤੀ ਜੋ ਨਹੀਂ ਖਰਚਾ ਪਾਣੀ ਚਲਾਉਣ ਨੂੰ, ਆਪਾਂ ਆੜ੍ਹਤੀ ਤੋਂ ਉਧਾਰ ਫੜ ਲਾਂਗੇ, ਸੌਦਾ ਉਧਾਰ ਲਿਆਵਾਂਗੇ। ਉਹ ਪੰਜਾਹ ਹਜ਼ਾਰ ਦੀ ਨੌਕਰੀ ਤਾਂ ਨਹੀਂ ਛਡਾਉਣੀ, ਕਿੱਥੇ ਤੇਰੀ ਪਈ ਹੈ ਜੇ ਪੰਜਾਹ ਹਜ਼ਾਰ ਦੀ ਨੌਕਰੀ?
ਆ ਦੇਖ ਲੈ ਫੋਨਾਂ ਦਾ ਕਿਵੇਂ ਢੇਰ ਲਾਇਆ, ਇੰਨੇ ਤਾਂ ਦੁਕਾਨਾਂ 'ਚ ਵੀ ਨਹੀਂ ਹੋਣੇ ਜਿੰਨੇ ਸਾਡੇ ਘਰੇ ਫੋਨ ਨੇਗੇ।
ਚਲ ਕੋਈ ਨਹੀਂ, ਫੋਨ ਤਾਂ ਹੁਣ ਘਰੇ ਸਾਰਿਆਂ ਦੇ ਪਏ ਨੇ ਇੱਥੇ ਇਕੱਠੇ ਹੋਏ।
ਸਾਰੇ ਪਰਿਵਾਰ ਕੋਲੇ ਅੱਡੋ ਅੱਡੀ ਫੋਨ ਆ, ਮਹੀਨੇ ਦੀ ਮਹੀਨੇ ਸਾਰੇ ਇਕੱਠਿਆਂ ਦੇ ਰੀਚਾਰਜ ਮੁੱਕ ਜਾਂਦਾ। ਪੰਦਰਾਂ ਸੌ ਰੁਪਏ ਤਾਂ ਇਹਨਾਂ ਵਾਸਤੇ ਚਾਹੀਦਾ ਘੱਟੋ ਘੱਟ।
ਫਿਰ ਤੇ ਫਿਰ ਤੂੰ ਨੌਕਰੀ ਛੱਡਣ ਦੀਆਂ ਗੱਲਾਂ ਕਰੀ ਜਾਂਦੀ ਆਂ, ਖਰਚੇ ਤਾਂ ਹੋਰ ਵਧੇ ਪਏ ਨੇ ਬੱਤੇ ਲੋਕ।
ਭਾਈ ਨੌਕਰੀ ਤਾਂ ਛੱਡਣੀ ਪਊਗੀ, ਜਦੋਂ ਹੱਥ ਨਾਲ ਹੀ ਰੋਟੀ ਨਹੀਂ ਸੋਥੋਂ ਬਣਦੀ, ਹੋਰ ਕੀ ਕਰਾਂ ਮੈਂ?
ਨਹੀਂ ਭੈਣੇ, ਮੈਂ ਤਾਂ ਗੁੱਸੇ 'ਚ ਕਹਿਤਾ ਸੀ ਬੇਬੇ ਨੂੰ ਜਦੋਂ ਤੂੰ ਗੈਸ ਤੋਂ ਪੈਸਿਆਂ ਤੋਂ ਜਵਾਬ ਦੇਤਾ। ਕੋਈ ਗੱਲ ਨਹੀਂ ਜੀ, ਇੱਕ ਮਹੀਨੇ।
ਜੇ ਹਰਪ੍ਰੀਤ ਮੇਰੇ ਕੋਲੇ ਪੈਸੇ ਹੁੰਦੇ ਨਾ, ਮੈਂ ਤੁਹਾਨੂੰ ਉਹਦੀ ਕੱਢ ਕੇ ਦੇ ਦਿੰਦੀ। ਕਈ ਵਾਰੀ ਮਜਬੂਰੀ ਵੀ ਸਮਝਿਆ ਕਰੋ, ਨਹੀਂ ਹੈਗੇ ਮੇਰੇ ਕੋਲੇ ਪੈਸੇ।
ਚੱਲ ਕੋਈ ਗੱਲ ਨਹੀਂ, ਅਸੀਂ ਕਿਹੜਾ ਫਿਰ ਤੇਰੇ ਗਲ ਪਈ ਜਾਂਦੇ ਆ। ਜੇ ਨਹੀਂ ਹੈਗੇ ਪੈਸੇ ਨਾ ਦੇ, ਆ ਮਹੀਨਾ ਆਉਣ ਵਾਲਾ ਮੂਹਰੇ, ਉਦੋਂ ਦੇ ਦੀ।
ਚੱਲ ਕੋਈ ਨਾ, ਅਗਲੇ ਮਹੀਨੇ ਦੇ ਦੂੰਗੀ। ਮੈਂ ਬੇਬੇ ਨੂੰ ਕਿਹਾ ਸੀਗਾ ਵੀ ਚੱਲ ਵੀ ਪੰਜ ਛੇ ਹਜ਼ਾਰ ਰੁਪਏ ਦੇ ਦੂੰਗਾ ਅਗਲੇ ਮਹੀਨੇ।
ਪੰਜ ਛੇ ਹਜ਼ਾਰ?
ਹੋਰ ਹੁਣ
ਨਾ ਇੰਨੇ ਪੈਸੇ ਕਰਦੀ ਕੀ ਐ ਕੁੜੇ? ਪੰਜਾਹ ਹਜ਼ਾਰ ਰੁਪਏ ਦਾ, ਪੰਜਾਹ ਹਜ਼ਾਰ ਰੁਪਏ ਤੂੰ ਪੱਚੀ ਦਿਨਾਂ ਚ ਡਾ ਦਾਨੀ ਐ, ਦੋ ਹਜ਼ਾਰ ਰੁਪਏ ਡਾ ਦਾਨੀ ਐ ਤੂੰ ਦਿਨ ਦਾ। ਇੰਨੇ ਪੈਸੇ ਕਾਹਤੇ ਲਾਉਣੀ ਐ, ਮੈਨੂੰ ਵੀ ਦੱਸ ਦੇ। ਕਿਤੇ ਨਾ ਪੱਤੇ ਦੀ ਕੋਈ ਕੁਛ ਹੋਰ ਤਾਂ ਨਹੀਂ, ਕੁਛ ਖਾਂਦੀ ਪੀਂਦੀ ਤਾਂ ਨਹੀਂ ਕੁਛ?
ਖਾਣਾ ਪੀਣਾ ਕੀ ਸਵਾਹ ਮੈਂ, ਰੋਟੀ ਤਾਂ ਮਸਾਂ ਮਿਲਦੀ ਆ ਟਾਈਮ ਤੇ।
ਨੀ ਕਈ ਵਾਰੀ ਪਤਾ ਹੀ ਨਹੀਂ ਹੁੰਦਾ, ਉਹੀ ਗੱਲ, ਜਦੋਂ ਬਾਹਰ ਫਿਰਦੀ ਐ ਕੋਈ ਨਸ਼ੇ ਪੱਤੇ ਤੇ ਲੱਗ ਗਈ ਹੋਵੇਂ।
ਮੈਂ ਤੈਨੂੰ ਇੱਕ ਗੱਲ ਦੱਸਾਂ, ਬੇਬੇ ਕੋਲੇ ਤਾਂ ਨਹੀਂ ਦੱਸਦੀ?
ਨਾ ਨਾ, ਬੇਬੇ ਕੋਲ ਇੰਦਾ ਦੀ ਗੱਲ ਐ ਕੋਈ?
ਸਹੁੰ ਖਾ ਪਹਿਲਾਂ ਵੀ ਨਹੀਂ ਦੱਸਦੀ।
ਬੂ ਮੈਂ ਮਰ ਜਾ, ਕੀ ਖਾਨੀ ਐ ਨੀ ਤੂੰ?
ਤੇ ਖਾਣਾ ਕੀ ਹੈ, ਪਹਿਲਾਂ ਗੱਲ ਤਾਂ ਸੁਣ ਲੈ ਪੂਰੀ। ਪੱਕੀ ਗੱਲ ਆ, ਦੱਸਦੀ ਨਹੀਂ ਨਾ ਕਿਸੇ ਕੋਲੇ?
ਨਾ ਨਹੀਂ ਦਾਦੀ, ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ, ਮੈਂ ਤੇਰੇ ਬਾਈ ਕੋਲੇ ਵੀ ਨਹੀਂ ਕਰਦੀ।
ਇਹ ਹਰਪ੍ਰੀਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਉਹ ਤਾਂ ਨਾ ਮੇਰੇ ਪੇਕਿਆਂ ਨੇ ਗੱਪ ਮਾਰਿਆ ਸੀਗਾ ਵੀ ਪੰਜਾਹ ਹਜ਼ਾਰ ਰੁਪਇਆ ਤਨਖਾਹ। ਤਨਖਾਹ ਤਾਂ ਮੇਰੀ ਪੰਦਰਾਂ ਹਜ਼ਾਰ ਹੀ ਹੈ, ਮੈਂ ਤਾਂ ਪ੍ਰਾਈਵੇਟ ਪੜਾਉਣੀ ਆ।
ਪੰਦਰਾਂ ਹਜ਼ਾਰ?
ਹੋਰ ਹੁਣ ਪੰਦਰਾਂ ਹਜ਼ਾਰ ਰੁਪਏ ਦਿੰਦੇ ਨੇ।
ਨਾ ਉਦੋਂ ਤਾਂ ਵਿਚੋਲਾ ਤਾਂ ਕਹਿੰਦਾ ਸੀ ਵੀ ਪੰਜਾਹ ਹਜ਼ਾਰ ਰੁਪਏ ਕੁੜੀ ਦਾ।
ਉਹ ਤਾਂ ਐਵੇਂ ਹੀ ਹੈ, ਰਿਸ਼ਤਾ ਕਰਾਉਣ ਦੇ ਮਾਰੇ ਸੌ ਝੂਠ ਬੋਲਦੇ ਆ। ਸਾਡਾ ਵੀ ਮੂੰਹ ਬੰਨ ਤਾਂ ਵੀ ਦੱਸਿਓ ਨਾ, ਫਿਰ ਅਸੀਂ ਵੀ ਚੁੱਪ ਕਰ ਗਏ।
ਨਾ ਵਿਚੋਲੇ ਨੇ ਸੰਨੋ ਸੰਨ ਐ ਕਰਤਾ ਕੁੜੇ, ਹੁਣ ਕਿਹੜੇ ਮੂੰਹ ਕਹਾਂਗੇ ਕਿਸੇ ਨੂੰ, ਕੀ ਕਹਾਂਗੇ ਹੁਣ?
ਤਾਂ ਹੀ ਤਾਂ ਫਿਰ ਮੈਂ ਬੇਬੇ ਨੂੰ ਬਹਾਨੇ ਜਿਹੇ ਨਾਲ ਕਹਿੰਦੀ ਸੀ ਵੀ ਮੈਂ ਤਾਂ ਨੌਕਰੀ ਛੱਡ ਹੀ ਦਿੰਨੀ ਆ,
ਅੱਛਾ, ਮੈਂ ਵੀ ਆਖਿਆ ਵੀ ਨ- ਬਦਲੀ ਇੱਥੇ ਵੀ ਕਰਾ ਸਕਦੀ ਹੈ ਸਰਕਾਰੀ ਚੋਂ ਵੀ ਆਪਣੇ ਪਿੰਡ ਦੀ, ਕੈਸਾ ਲਊਗੀ ਤੈਨੂੰ ਭਿੱਖੀ ਜਾਂਦੀ ਨੂੰ, ਐਡੀ ਦੂਰ ਭਿੱਖੀ ਜਾਂਦੀ। ਹੁਣ ਮੈਨੂੰ ਕੀ ਪਤਾ ਭੈਣੇ ਤੂੰ ਭਿੱਖੀ ਪ੍ਰਾਈਵੇਟ ਪੜਾਉਣੀ ਹੈਗੀ।
ਪ੍ਰਾਈਵੇਟ ਹੀ ਪੜਾਉਣੀ ਹੈਗੀ, ਇੰਨਾ ਤਾਂ ਮੇਰਾ ਕਿਰਾਇਆ ਲੱਗ ਜਾਂਦਾ ਛੇ ਸੱਤ ਹਜ਼ਾਰ ਰੁਪਇਆ, ਛੇ ਸੱਤ ਹੀ ਰਹਿ ਜਾਂਦਾ ਮੇਰੇ ਕੋਲੇ।
ਅੱਛਾ ਠੀਕ ਹੈ ਨੀ, ਭਿੱਖੀ ਤੂੰ ਕਾਲਜ 'ਚ ਲੱਗੀ ਹੈ ਭੈਣੇ।
ਤਾਂ ਹੀ ਤਾਂ ਮੈਂ ਤੁਹਾਨੂੰ ਪੰਜ ਹਜ਼ਾਰ।
ਦੇਖ ਲੈ ਹਰਪ੍ਰੀਤ, ਕਹਿੰਦੀ ਮੈਂ ਮਾੜਾ ਜਿਹਾ ਕਹਤਾ ਪੁੱਤ, ਮੈਂ ਕਿਹਾ ਤੂੰ ਰੋਟੀ ਬਣਾ ਲਿਆ ਕਰ ਹੱਥ ਨਾਲ ਹੀ, ਤੇ ਕਹਿੰਦੀ ਮੈਂ ਤਾਂ ਨੌਕਰੀ ਤੋਂ ਹਟ ਜਾਨੀ ਆ। ਦੇਖ ਲੈ ਲੈ ਨੌਕਰੀ ਤਾਂ ਦੁਨੀਆ ਤਰਸਦੀ ਫਿਰਦੀ ਹੈਗੀ।
ਲਾਹੌਰ ਹੁਣ ਫਿਰ ਮੈਂ ਹਰਪ੍ਰੀਤ ਕੀ ਕਰਾਂ, ਤੂੰ ਹੀ ਦੱਸ ਭਈ।
ਚਲ ਕੋਈ ਨਹੀਂ ਬੇਬੇ, ਨਹੀਂ ਹਟਦੀ। ਮੈਂ ਇਹਨੂੰ ਕਹਿਤਾ ਵੀ ਭਾਈ ਨੌਕਰੀ ਨਾ ਛੱਡ, ਦੇਖ ਲੱਗੀ ਰਹਿ, ਆਪਣਾ ਵੀ ਉਹੀ ਗੱਲ ਪੜਦਾ ਬਣਿਆ, ਆਪਣੀ ਬੇਇੱਜ਼ਤੀ ਹੋ ਜੂ ਜੇ ਹਟ ਗਈ।
ਉਹ ਤਾਂ ਗੱਲ ਠੀਕ ਹੈ ਪਰ ਦੇਖੋ ਨਾ ਤਾਂ ਹੁਣ ਆਪਣੀ ਤਾਂ ਦੇਖ ਕਿੰਨੀ ਨੇਕੀ ਹੈ।
ਹਾਂ
ਅਗਲੇ ਆਏ ਆਖਦੇ ਨੇ ਸਾਰਾ ਪਿੰਡ ਵੀ ਇਹਨਾਂ ਦੀ ਬਹੂ ਨੌਕਰੀ ਤੇ ਲੱਗੀ ਹੋਈ ਹੈਗੀ, ਸਾਡੀ ਵੀ ਬੱਲੇ ਬੱਲੇ ਹੈ।
ਤੂੰ ਵੀ ਮੈਂ ਤੈਨੂੰ ਦੱਸਾਂ ਹੁਣ ਜ਼ਿਆਦੇ ਨਾ ਐ ਨਾ ਕਰਿਆ ਕਰ, ਅੜਿਆ ਨਾ ਕਰ ਵੀ ਇਹਦੀ ਤਨਖਾਹ ਤੇ ਤੇਰੀ ਕੁੰਡੀ ਅੜੀ ਰਹਿੰਦੀ ਆ ਸਾਰਾ ਦਿਨ ਵੀ ਤਨਖਾਹ ਦੇ ਦੇ, ਤਨਖਾਹ ਦੇ ਦੇ।
ਤੇ ਨਾਲੇ ਬੇਬੇ ਇੱਕ ਗੱਲ ਹੋਰ ਆ, ਮੈਨੂੰ ਨਾ ਔਖੀ ਸੌਖੀ ਸਕੂਟਰੀ ਲੈ ਕੇ ਦੇ, ਮੈਂ ਤੁਹਾਨੂੰ ਮਹੀਨੇ ਦਾ ਪੰਦਰਾਂ ਹਜ਼ਾਰ ਰੁਪਇਆ ਦੇ ਦਿਆ ਕਰੂੰਗੀ।
ਨਾ ਫੇਰ ਤੇਰੀ ਪੰਜਾਹ ਹਜ਼ਾਰ ਤਨਖਾਹ ਹੈਗੀ ਦੇਖ ਰਾਜਵੀਰ, ਤੇ ਫੇਰ ਤੂੰ ਵਿੱਚੋਂ ਕਿਸ਼ਤਾਂ ਤੇ ਲੈ ਲੈ, ਕਿਸ਼ਤ ਭਰ ਜਾ ਕਰੀ।
ਬੇਬੇ ਮੈਂ ਨਹੀਂ ਲੈ ਸਕਦੀ, ਤੁਸੀਂ ਲੈ ਕੇ ਦਿਓ ਮੈਨੂੰ, ਹਜੇ ਥੋੜਾ ਜਿਹਾ ਮੇਰਾ ਹੱਥ ਟਾਈਟ ਹੈਗਾ, ਮੈਂ ਪੈਸੇ ਦੇਣੇ ਆ। ਪੁੱਛ ਹਰਪ੍ਰੀਤ ਨੂੰ, ਹਰਪ੍ਰੀਤ ਦੇਣੇ ਆ ਕਿ ਨਹੀਂ?
ਨਹੀਂ ਭੈਣੇ, ਬੇਬੇ ਤੋਂ ਕਿੰਨਾ ਕੁ ਚਿਰ ਲੁੱਕ ਰੱਖੇਂਗੀ?
ਕੁੜੇ ਸੁੱਖਣਾ
ਦੱਸ ਦੇ ਹੁਣ ਬੇਬੇ ਕੋਲੇ ਵੀ ਦੱਸ ਦੇ ਜਦੋਂ ਮੈਨੂੰ ਦੱਸਤਾ।
ਕੀ ਦੱਸ ਦੇ, ਇਹ ਜੀ ਕੀ ਗੱਲ ਹੈ?
ਹਾਂ ਬੇਬੇ, ਇਹ ਕਿਹੜੀ ਸਰਕਾਰੀ ਲੱਗੀ ਐ, ਇਹ ਤਾਂ ਪ੍ਰਾਈਵੇਟ ਲੱਗੀ ਐ।
ਬੇਬੇ ਗੱਲ ਤਾਂ ਕੁਛ ਵੀ ਨਹੀਂ, ਤਨਖਾਹ ਹੀ ਪੰਦਰਾਂ ਹਜ਼ਾਰ ਰੁਪਈਆ ਮੇਰੀ ਤਾਂ।
ਹਾਂ ਇਹ ਤਾਂ
ਓਹੋ, ਪੰਦਰਾਂ ਹਜ਼ਾਰ
ਉਹ ਪੰਦਰਾਂ ਚ ਹੁਣ ਮੈਂ ਦੱਸ ਤੁਹਾਨੂੰ ਕੀ ਦੇਵਾਂ ਤੇ ਕੀ ਛੱਡਾਂ?
ਵਿਚੋਲੇ ਨੇ, ਇਹ ਤਾਂ ਨਾ ਵਿਚੋਲੇ ਨੇ ਝੂਠ ਬੋਲਤਾ ਉਦੋਂ ਰਿਸ਼ਤੇ ਵੇਲੇ, ਕਹਿੰਦੀ ਵੀ ਸਾਨੂੰ ਵੀ ਸਾਡਾ ਵੀ ਮੂੰਹ ਮੰਨ ਤਾਂ ਆਪਣਾ, ਆਪਾਂ ਨੂੰ ਤਾਂ ਹੁਣ ਕਹੀ ਦਿੱਤਾ ਵੀ ਭਾਈ ਕੁੜੀ ਪੰਜਾਹ ਹਜ਼ਾਰ ਲੈਂਦੀ ਏ। ਹੁਣ ਉਹੀ ਗੱਲ ਆ, ਜਦੋਂ ਆ ਗਈ ਹੁਣ ਹੁਣ ਘਰੋਂ ਤਾਂ ਭਾਈ ਕੱਢੀ ਨਹੀਂ ਜਾਂਦੀ, ਹੁਣ ਤਾਂ ਪੈਸੇ ਘੱਟ ਹੈ, ਭਾਵੇਂ ਵੱਧ ਹੈ, ਭਾਵੇਂ ਸਰਕਾਰੀ ਹੈ ਭਾਵੇਂ ਪ੍ਰਾਈਵੇਟ ਹੈ।
ਨਾ ਵਿਚੋਲੇ ਨੇ ਫੇਰ ਗੱਪ ਮਾਰ ਕੇ ਆਪਾਂ ਤੋਂ ਕੀ ਲੈਣਾ ਸੀ? ਸੱਚੀ ਗੱਲ ਦੱਸ ਦਿੰਦਾ, ਚਿੱਤ ਮੰਨਦਾ, ਆਪਾਂ ਰਿਸ਼ਤਾ ਲੈ ਲੈਂਦੇ ਨਹੀਂ ਨਾ ਲੈਂਦੇ।
ਸੋਥੋਂ ਛਾਪ ਪਵਾਉਣੀ ਸੀ, ਹੋਰ ਕੀ ਲੈਣਾ ਸੀ? ਸਾਡਾ ਮੂੰਹ ਬੰਨ ਤਾਂ ਫਿਰ ਅਸੀਂ ਚੁੱਪ, ਜਦੋਂ ਮੇਰੇ ਪਿਓ ਨੇ ਕਹਿਤਾ ਮੈਨੂੰ ਮੈਂ ਚੁੱਪ ਕਰ ਗਈ, ਨਹੀਂ ਮੈਂ ਤਾਂ ਦੱਸਦੀ ਸੀਗੀ।
ਚੱਲ ਨੀ ਬੇਬੇ, ਜੇ ਤਾਂ ਹੁਣ ਇਹ ਲੁੱਕ ਰੱਖਦੀ ਆਪਾਂ ਤੋਂ ਆਪਣੇ ਕੋਲੇ ਨਾ ਗੱਲ ਕਰਦੀ, ਫੇਰ ਤਾਂ ਉਹੀ ਗੱਲ ਗੱਲ ਜਾਂਦੀ ਬਾਅਦ। ਹੁਣ ਜਦੋਂ ਇਹਨੇ ਵਿਚਾਰੀ ਨੇ ਸੱਚੀ ਗੱਲ ਹੀ ਮੈਨੂੰ ਦੱਸਤੀ ਵੀ ਭੈਣੇ ਮੇਰਾ ਤਾਂ ਪੰਦਰਾਂ ਹਜ਼ਾਰ ਰੁਪਈਆ, ਜਦੋਂ ਕਹੀ ਦਿੱਤਾ, ਹੁਣ ਹੁਣ ਹੋਰ ਕੀ ਕਰ ਸਕਦੇ ਆ ਫਿਰ?
ਚਲ ਆਇਆ ਬੇਬੇ, ਹੌਲੀ ਹੌਲੀ ਵਧਾ ਦੇਣਗੇ, ਉਹਨਾਂ ਨੇ ਕਿਹਾ ਮੈਨੂੰ।
ਹਾਂ ਮੈਂ ਤੈਨੂੰ ਦੱਸਾਂ, ਗਾਹਾਂ ਨਾ ਕਿਸੇ ਸ਼ਰੀਕੇ 'ਚ ਨਾ ਬੇਇੱਜ਼ਤੀ ਕਰਦੀ, ਕਿਸੇ ਕੋਲੇ ਗੱਲ ਕਰਦੇ।
ਕੁੜੇ ਮੈਂ ਤਾਂ ਮੈਂ ਤਾਂ ਤੇਰੀ ਤਾਈ ਬਾਜੀਆਂ ਕੋਲੇ ਸਾਰਿਆਂ ਕੋਲੇ ਉਹਦੇ ਨਹੀਂ ਕਹਿੰਦੇ ਕਿਤੇ ਨਾ ਵਿਆਹ ਹੋਇਆ ਵੀ ਸਾਡੀ ਬਹੂ ਤਾਂ ਪੰਜਾਹ ਹਜ਼ਾਰ ਰੁਪਈਆ ਲੈਂਦੀ ਐ।
ਚੱਲ ਬਸ ਹੁਣ ਐਂ ਰੱਖੀ ਵੀ ਪੰਜਾਹ ਹਜ਼ਾਰ ਲੈਂਦੀ ਐ, ਵਗ ਜਾ ਕਿਸੇ ਕੋਲੇ ਗੱਲ ਨਾ ਕਰੀ।
ਚੰਗਾ ਚੰਗਾ।
ਲੈ ਦੇਖ ਭੈਣੇ, ਹੁਣ ਮੈਂ ਤੇਰਾ ਰੱਖਤਾ ਪੜਦਾ, ਕੋਈ ਗੱਲ ਨਹੀਂ, ਬਾਹਰ ਤਾਂ ਆਪਾਂ ਗੱਲ ਜਮਾ ਨਹੀਂ ਕੱਢਦੇ, ਘਰੇ ਤਾਂ ਦੇਖ ਹੁਣ ਸਾਰਿਆਂ ਨੂੰ ਦੱਸਣਾ ਪਊਗਾ, ਤੇਰੇ ਬਾਈ ਨੂੰ ਵੀ ਪਤਾ ਲੱਗੂਗਾ, ਸੁਖਦੀਪ ਨੂੰ ਵੀ ਪਤਾ ਲੱਗੂਗਾ। ਕਿ ਸੁਖਦੀਪ ਨੂੰ ਦੱਸਤਾ ਸੀ ਕੁੜੇ?
ਚੱਲ ਕੋਈ ਉਹਨੂੰ ਤਾਂ ਪਤਾ ਹੈਗਾ, ਤਾਂ ਹੀ ਤਾਂ ਮੈਥੋਂ ਪੈਸੇ ਨਹੀਂ ਮੰਗਦਾ ਉਹ।
ਅੱਛਾ ਤਾਂ ਹੀ ਨਹੀਂ ਬੋਲਿਆ ਕਦੇ, ਤਾਂ ਹੀ ਚੁੱਪ ਐ।
ਹਾਂ ਚੱਲ ਕੋਈ ਨਾ, ਜੇ ਤੂੰ ਹੁਣ ਮੇਰਾ ਐਡਾ ਪਰਦਾ ਰੱਖਤਾ ਜਾਂ ਮੈਂ ਵੀ ਤੇਰੇ ਨਾਲ ਕੰਮ ਧੰਦਾ ਕਰਾ ਦਿੰਨੀ ਐ।
ਨਹੀਂ ਜਦੋਂ ਫਿਰ ਤੈਨੂੰ ਚੱਲ ਐਂ ਕਰ ਲਿਆ ਕਰ, ਮਾੜਾ ਮੋਟਾ ਹੱਥ ਨਹੀਂ ਕਰਾ ਦਿਆ ਕਰ ਮੇਰੇ ਨਾਲ, ਦਮ ਲੈ ਕੇ ਦੋ ਘੰਟੇ ਆ ਨਾ ਰੋਟੀ ਚੱਲ ਮੈਂ ਨਾਲ ਲੱਗ ਜਾ ਕਰੂੰ ਤੇਰੇ, ਕੱਲੀ ਕਾਹਨੂੰ ਬਣਾ ਲਿਆ ਕਰੇਂਗੀ?
ਚੱਲ ਕੋਈ ਨਾ, ਆਥਣ ਦੀ ਰੋਟੀ ਮੈਂ ਬਣਾ ਲਿਆ ਕਰੂੰਗੀ। ਚੱਲ ਆ ਜਾ, ਹੁਣ ਕਰਵਾਈ ਦਿੰਨੀ ਆ ਤੇਰੇ ਨਾਲ ਕੰਮ।
ਚਲੋ ਚੰਗਾ ਭਾਈ, ਠੀਕ ਹੈ।
ਫਿਰ ਬਹਿ ਜਾਵਾਂ ਦਸ ਮਿੰਟ।
ਹੁਣ ਜਦੋਂ ਇਹ ਰਾਜੀ ਆ ਮੈਂ ਦੱਸ ਕੀ ਕਰਾਂ।